ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਢੋਟੀਆਂ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੇੜੇ ਜੇ ਗੱਲ ਕਰੀਏ ਨੌਸ਼ਹਿਰਾ, ਸ਼ੇਰੋਂ, ਮੋਈ ਭੋਈ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਇਹਦੇ ਆਂਢ ਗੁਆਂਢ ਦੇ ਨਗਰ ਆ ਜਾਂਦੇ ਤੇ ਕਾਫੀ ਮੰਨ ਲਓ ਵੀ ਮੇਨ ਵਾਹਵਾ ਸ਼ਹਿਰ ਕਸਬਾ ਢੋਟੀਆਂ ਨਗਰ ਪੂਰਾ ਵੱਡਾ। ਢੋਟੀਆਂ ਨਗਰ ਦੇ ਵਿੱਚੋਂ ਚਾਰ ਐਨੀਮਲ ਵਿਖਾ ਦੇਣੇ ਆ ਤੇ ਮਿਲਾਉਣ ਵੀ ਲੱਗੇ ਆ ਤੁਹਾਨੂੰ ਤੁਹਾਡੇ ਪਿਆਰ ਕਰਨ ਵਾਲੇ ਚਿਹਰੇ ਨੂੰ। ਜਿਵੇਂ ਕਈ ਭੈਣਾਂ ਭਰਾ ਕਹਿੰਦੇ ਆ ਨਾ ਵੀ ਫਲਾਨਾ ਕਲਾਕਾਰ ਪੂਰੀ ਗੱਲ ਵਧੀਆ, ਤੇ ਅੱਜ ਭਾਊ ਅਨੋਖ ਦੀ ਵੀ ਗੱਲ ਪੂਰੀ ਆ। ਗੱਲਾਂ ਬਾਤਾਂ 'ਚ ਵੀ ਤੇ ਮੰਨ ਲਓ ਜੇ ਪਸ਼ੂਆਂ ਦਾ ਦੁੱਧ ਭਾਂਡਾ ਵੀ ਦੱਸਿਆ ਤਾਂ 100 ਦਾ 100 ਹੁੰਦਾ, ਇਹ ਨਹੀਂ ਹੈਗਾ ਜੇ 12 ਕਿਲੋ ਕਹਿਤਾ ਤੇ 9 ਰਹਿ ਜਾਊਗਾ। ਜਿਹੜੀ ਦੇ ਥੱਲੇ 12 ਤੇ ਉਹਦੇ 12 ਹੀ ਆ, ਮਾਲਕ ਦੀ ਏਡੀ ਕੁ ਰਹਿਮਤ ਆ, ਕਿਉਂਕਿ ਆਪ ਪਹਿਲਾਂ ਤਸੱਲੀਆਂ ਕਰਕੇ ਫੇਰ ਵੀਡੀਓ ਦੇ ਵਿੱਚ ਪਸ਼ੂ ਪਾਏ ਜਾਂਦੇ ਆ। ਆਜੋ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਫਿਰ ਵੀ ਰਿਕੁਐਸਟ ਬੇਨਤੀ, ਹਰ ਵੀਡੀਓ 'ਚ ਜਿਹੜਾ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ। ਚਾਰ ਵਿਖਾਵਾਂਗੇ, ਵਿੱਚ ਤੋਕੜਾਂ ਗੱਭਣਾਂ ਚੈੱਕ ਪਾਸ ਵੀ ਆ, ਸੱਜਰਾਂ ਵੀ ਆ।
ਤਿੰਨ ਤਿੰਨ ਵਿਖਾਵਾਂਗੇ।
ਤਿੰਨ ਵਿਖਾਵਾਂਗੇ?
ਤਿੰਨ ਵਿਖਾਵਾਂਗੇ, ਬਾਕੀ ਫੇਰ ਕਰ ਲਾਂਗੇ।
ਮੈਂ ਨਾ ਚਾਰ ਹੀ ਵਿਖਾ ਦਈਏ, ਚੱਲਣ ਦੇ ਤੂੰ। ਉਹ ਅੱਜ ਹੁਣੇ ਲਿਆਂਦੀ ਚੋਈ ਆ, ਵਿਖਾ ਦੇਣੀ ਉਹ ਵੀ।
ਵਿਖਾ ਦਿਆਂਗੇ, ਕੋਈ ਨਹੀਂ।
ਕੋਈ ਗੱਲ ਹੀ ਨਹੀਂ ਤੇ।
ਹਾਂ, ਚਲੋ।
ਭੈਣ ਭਰਾ ਆਂਹਦੇ ਹੁੰਦੇ ਆ, ਆਪਾਂ ਲਿਆਂਦੀ ਆ ਅੱਜ ਹੀ ਚਵਾ ਕੇ, ਕੋਈ ਗੱਲ ਨਹੀਂ, ਉਤਰੇ ਵਿਖਾ ਦੇਣੀ ਆ ਤੇ।
ਆ। ਪੱਗ ਬੰਨ੍ਹ ਮਿੱਤਰਾ, ਹਨਾ?
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ ਤੇ ਰਾਮਦਾਸ ਮਹਾਰਾਜ ਕਿਰਪਾ ਕਰੇ ਤੇ ਬੜਾ ਬਾਰਿਸ਼ ਜਿਹੜੀ ਆ ਨਿੱਕੀ ਨਿੱਕੀ, ਆਂਹਦੇ ਹੁੰਦੇ ਕਣੀ ਦਾ ਮੀਂਹ ਪੈਂਦਾ, ਉਹ ਗੱਲ ਆ ਅੱਜ।
ਤੇ ਚੜ੍ਹਦੀ ਕਲਾ। ਖਵਾਜਾ ਮਹਾਰਾਜਾ
ਕਈ ਪੂੜੇ ਖਾਣ ਡਏ ਹੋਣੇ, ਕਈ ਪਕਾਉਣ ਡਏ ਹੋਣੇ ਆ ਤੇ ਕਈ ਸਲਾਹ ਕਰਨ ਡਏ ਹੋਣੇ ਆ ਤੇ ਆਂਹਦੇ ਹੁੰਦੇ ਖਾਣੇ ਚਾਹੀਦੇ ਆ।
ਖਾਣੇ ਚਾਹੀਦੇ ਆ।
ਹੁਣ ਉਤਰਾ ਅੱਗੇ ਨਾਲੋਂ ਕੁਲਦੀਪ ਸਿੰਘ ਰੋਹ ਰੀਤ ਥੋੜ੍ਹੀ ਜਿਹੀ ਨਾ ਘਟਦੀ ਜਾਂਦੀ ਆ।
ਓਕੇ।
ਅੱਗੇ ਤੀਆਂ ਲੱਗਣੀਆਂ, ਮੁੰਡਿਆਂ ਨੇ ਕਬੱਡੀ ਖੇਡਣੀ, ਕੁੜੀਆਂ ਆਂਹਦੇ ਹੁੰਦੇ ਪੇਕੇ ਆਉਣਾ, ਨੱਚਣਾ, ਗਿੱਧਾ ਪਾਉਣਾ ਹੈ, ਉਹ ਗੱਲਾਂ ਬਾਤਾਂ ਹੀ ਗਈਆਂ ਹੈ। ਤੇ ਹਾਂ, ਉਹ ਤੈਨੂੰ ਦੱਸੀ ਗੱਲ ਆ। ਹਾਂ। ਅਸੀਂ ਆਪਦੀ ਸੰਭਾਲ ਦੇ ਵਿੱਚ ਨਾ ਬਹੁਤ ਆਂਹਦੇ ਹੁੰਦੇ ਆ, 100, 150 ਮਤਲਬ ਆਂਹਦੇ ਹੁੰਦੇ ਆ ਧੀਆਂ ਹੋ ਜਾਣੀਆਂ ਤੇ ਕਬੱਡੀ ਖੇਡਣੀ, ਮੁੰਡਿਆਂ ਨੇ ਅੱਡ, ਕੁੜੀਆਂ ਅੱਡ ਨੱਚਣਾ ਤੇ ਗੱਲਾਂ ਹੀ ਪਿਆਰ ਹੀ, ਪਿਆਰ ਹੀ। ਤੇ ਹੁਣ ਤੇ ਹੋਰ ਹੀ ਕਬੱਡੀ ਘਰੇ ਖੇਡੀ ਜਾਂਦੇ ਆ।
ਵਾਕਿਆ ਹੀ ਗੱਲ।
ਸਹੀ ਆ ਹਨਾ।
ਹੁਣ ਤੇ ਆਂਹਦੇ ਹੁੰਦੇ ਆ, ਇੱਕ ਪਿਓ ਇੱਕ ਅੰਦਰ ਵੜਿਆ ਵਾ, ਪੁੱਤ ਇੱਕ ਅੰਦਰ ਵੜਿਆ ਵਾ ਤੇ ਚੜ੍ਹਦੀ ਕਲਾ ਵਾ। ਇੱਕ ਗੱਲ ਕਿਸੇ ਨੇ ਕੂਣਾ ਨਹੀਂ ਸਹਿਣਾ ਨਹੀਂ ਹੈ।
ਵਾਕਈ ਬੁਲਾ ਕੇ ਨਹੀਂ ਰਾਜੀ।
ਉਹਨੇ ਕਿਸੇ ਵੇਲੇ ਲੈਟਰਿੰਗ ਹੋ ਜਾਣਾ 10 ਮਿੰਟ ਪਹਿਲਾਂ, ਪਿਓ ਨੇ ਬਾਅਦ ਚ ਹੋ ਜਾਣਾ, ਇੱਕ ਦੂਜੇ ਨੂੰ ਮੂੰਹ ਹੀ ਨਹੀਂ ਵਿਖਾਉਣਾ ਵਿਖਾਉਣਾ।
ਹਾਂ, ਮੂੰਹ ਹੀ ਨਹੀਂ ਵਿਖਾਉਣਾ।
ਤੇ ਅਸੀਂ ਉਸ ਤਰ੍ਹਾਂ ਵਿਖਾਉਂਦੇ ਨਹੀਂ, ਸਾਡਾ ਕਿੱਤਾ ਹੋਰ ਤਰ੍ਹਾਂ ਦਾ ਵਾ, ਸਾਡਾ ਕੱਲੇ ਕੱਲੇ ਦਾ ਰੋਕ ਨਹੀਂ ਆਉਂਦਾ ਕੰਮ।
ਨਹੀਂ, ਮਹਾਰਾਜ ਦਾ ਧੰਨਵਾਦ ਆ। ਨਹੀਂ, ਤੁਹਾਡਾ ਪਿਆਰ ਪਿਆਰ ਆ,
ਸਰਦਾ ਨਹੀਂ ਸਾਡਾ।
ਆਂਹਦੇ ਹੁੰਦੇ ਆ ਮਹਾਰਾਜ ਇਹਦੇ ਸ਼ੋਹਰਾ ਦਿੱਤਾ ਰੱਬ ਨੇ ਤੇ
ਮਹਾਰਾਜ ਨਾ ਕਿਰਪਾ ਰੱਖੇ। ਹਾਂ, ਵਾਕਈ
ਸ਼ੋਰਾ
ਆਂਹਦੇ ਹੁੰਦੇ ਕੀ ਲੈ ਜਾਣਾ ਜਾਂ ਦੁਨੀਆ ਤੋਂ ਹੈ।
ਧੰਨਵਾਦ ਰੱਬ। ਕਿਉਂ ਅੱਜ ਮਾਰਦਾ ਡਾਇਲੌਗ ਵੱਡੇ?
ਅੱਜ ਕੁੜੇ ਪੀਸ ਬੜਾ ਚੰਗਾ ਵਾ ਨਾ,
ਅੱਛਾ ਤਾਂ
ਨਹੀਂ ਆਂਹਦੇ ਹੁੰਦੇ ਆ ਨਹੀਂ ਆਪਣੀ ਕੁਲਦੀਪ ਸਿੰਘ ਇਹ ਗੱਲ ਆ, ਜਿੰਨਾ ਦੁੱਧ ਦੱਸਾਂਗੇ ਓਨਾ ਦੁੱਧ ਨਾ ਨਿਕਲੇ ਫੇਰ ਗੱਲ ਹੋਇਆ, ਛਟਾਂਕ ਉਧਰ ਛਟਾਂਕ ਉਧਰ।
ਹਾਂ, ਆ ਇਹਦੀ ਤਾਂ ਸਹੁੰ ਨਹੀਂ ਦਿੱਤੀ ਜਾਂਦੀ, ਜਾਨਵਰ ਆ।
ਤੇ ਆਮ ਵੇਖੀਦਾ ਭਰਾ 10 ਦੱਸਦੇ ਆ, ਜਦੋਂ ਕਿੱਲੇ ਤੇ ਫੜਨ ਜਾਈਦਾ ਉਦੋਂ 9 ਤੋਂ 8 ਤੋਂ 6:30 ਤਾਈਂ ਕੰਮ ਚੱਲ ਜਾਂਦਾ।
ਬਿਲਕੁਲ।
ਮਤਲਬ ਗੱਡੀ ਦੇ ਲਦਾਉਂਦੇ ਲਦਾਉਂਦੇ ਟੁੱਟ ਜਾਂਦੇ, ਆਉਂਦੇ ਟੁੱਟਦੇ, ਫਿਰ
ਵਾਕਈ
ਆਪਣਾ ਜੋ ਕੁਲਦੀਪ ਸਿੰਘ ਜ਼ੁਬਾਨ ਚੋਂ ਨਿਕਲ ਜੂ ਨਾ, ਉੱਥੇ ਤੀਰ ਵੱਜੂਗਾ।
ਲੋਹੇ ਤੇ ਲਕੀਰ ਹੋਊ।
ਹੋਇਆ ਕਿਤੇ ਪਾਈਏ ਦਾ ਕਿਤੇ ਸਹੁੰ ਨਹੀਂ ਦਿੱਤੀ, ਅੱਗਾ ਪਿੱਛਾ ਹੋ ਜੇ, ਪਹਿਲੀ ਗੱਲ ਤੇ ਆਖੀਦਾ ਉਹ ਵੀ ਜ਼ੁਬਾਨ ਚੋਂ ਨਾ ਨਿਕਲੇ।
ਨਾਲੇ ਜਾਨਵਰ ਆ, ਕਈ ਵਾਰੀ ਚੋਣ 'ਚ ਵੀ ਫਰਕ ਪੈ ਜਾਂਦਾ।
ਪੈ ਜਾਂਦਾ ਪੈ ਜਾਂਦਾ।
ਹਾਂ ਕੁਲਦੀਪ ਸਿੰਘ ਪਹਿਲੀ ਗੱਲ ਤੇ ਆਂਦੇ ਆਪਾਂ ਚੋਈਆਂ, ਆਪਾਂ ਨੂੰ ਪਤਾ ਹੁੰਦਾ ਉਹ ਵੀ ਪਾਈਏ ਦਾ ਨਹੀਂ ਝੂਠ ਮਾਰਨਾ ਚਾਹੀਦਾ, ਦਿਲੋਂ ਨਹੀਂ ਮਾਰਨਾ ਚਾਹੀਦਾ।
ਹਾਂ, ਨਹੀਂ ਚਾਹੀਦਾ।
ਚਲੋ ਪਾਈਆ ਖੰਡ ਅੱਧਾ ਕਿਲੋ ਚੱਲ ਜਾਂਦਾ, ਕੋਈ ਗੱਲ ਨਹੀਂ ਹੈ, ਵਪਾਰ ਲੈਣਾ, ਪਰ ਇਹ ਥੋੜਾ ਕੀ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਇੱਕ ਆਪਾਂ ਆਪਣਾ ਕੁਲਦੀਪ ਸਿੰਘ ਚਲੋ ਆਂਹਦੇ ਹੁੰਦੇ ਹਰ ਇੱਕ ਭੈਣ ਭਰਾ ਚੰਗਾ ਕਰਦਾ ਕੰਮ, ਆਪਾਂ ਦਿਲ ਨੂੰ ਇਹ ਸਕੂਨ ਦਿੱਤਾ ਵਾ ਕਿ ਨਾ ਤੇ ਗਾਂ ਮਗਰ ਵੱਛਾ ਲਾਉਣਾ, ਨਾ ਪਹੂ ਮਗਰ ਕੱਟਾ ਲਾਉਣਾ, ਉਹੋ ਜਿਹਾ ਪੈਸਾ ਵੀਰ ਉਹੋ ਜਿਹੇ ਥਾਂ ਲੱਗਦਾ।
ਹਾਂ, ਉਹ ਹੋਰ ਵੀ ਲੈ ਜਾਂਦਾ।
ਕੰਮ ਸੱਚਾ ਕਰਨਾ। ਹੁਣ ਜਿਹੜੇ ਵਪਾਰ ਨਹੀਂ ਕਰਦੇ ਉਹ ਵਿਚਾਰੇ ਰੋਟੀ ਨਹੀਂ ਖਾਂਦੇ। ਇਹ ਕਰਕੇ ਜੇ ਕਰਨਾ ਤੇ ਸੱਚਾ ਕਰੀਏ, ਜੇ ਰੱਬ ਨੇ ਡਿਊਟੀ ਲਾਈ ਨਾ ਤੇ ਇਹਨੂੰ ਚੰਗੀ ਭੁਗਤਾਈਏ ਹੈਂ।
ਹਾਂ ਹਾਂ, ਚੰਗਾ ਕਰੀਏ। ਹਾਂ, ਜਿੰਨੀ ਜੋਗੇ ਆ।
ਤੇ ਹਾਂ ਭਰਾ ਹੀ ਮਤਲਬ ਆਂਹਦੇ ਹੁੰਦੇ ਆ ਕਈ ਵਾਰ ਮੂੰਹ ਚੋਂ ਗੱਲ ਨਿਕਲ ਜਾਂਦੀ ਆ, ਪਰ ਕਿਸੇ ਦੇ ਆਪਾਂ ਭੋਰਾ ਵੀ ਖਿਲਾਫ ਨਹੀਂ ਚੱਲਦੇ, ਦਿਲੋਂ ਨਹੀਂ ਚੱਲਦੇ।
ਨਹੀਂ, ਹਾਂ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਤੇ ਇਸ ਕਰਕੇ ਚੱਲਣਾ ਚਾਹੀਦਾ ਵੀ ਨਹੀਂ। ਹਰ ਇੱਕ ਭੈਣ ਭਰਾ ਨੇ ਪੈਸੇ ਲਾ ਕੇ ਲਿਆਂਦੀਆਂ।
ਬਿਲਕੁਲ
ਕਈ ਨਾ ਕੁਲਦੀਪ ਸਿੰਘ ਪਹੂ ਮਹਿੰਗਾ ਵੀ ਚੁੱਕਿਆ ਜਾਂਦਾ, ਕਿ ਬੰਦਾ ਰੱਬ ਨੀਗਾ, ਬੰਦਾ ਰੱਬ ਨੀਗਾ।
ਚੁੱਕਿਆ ਜਾਂਦਾ, ਬੜਾ ਕੁਛ ਹੋ ਜਾਂਦਾ। ਨਾ ਨਾ ਨਾ, ਕਈ ਵਾਰੀ ਅੱਖਾਂ ਤੋਂ ਵੱਧ ਧੱਕਿਆ ਜਾਂਦਾ।
ਹਾਂ ਉਹ ਪਹੂ ਹੁੰਦਾ ਚੌਂ ਚੌਂ ਥਾਈਂ ਨਫਾ ਦੇਈ ਜਾਂਦਾ ਕੁਲਦੀਪ ਸਿੰਘ, ਉਹ ਪਹੂ ਘਾਟਾ ਪਵਾਈ ਜਾਂਦਾ।
ਹਾਂ, ਤਿੰਨ ਤਿੰਨ ਜਗ੍ਹਾ ਘਾਟਾ ਹੀ ਪਾ ਜਾਂਦਾ।
ਇਹ ਤੇ ਰੱਬ ਦੀ ਰਹਿਮਤ ਆ, ਰੱਬ ਦੀ ਰਹਿਮਤ ਆ। ਤੇ ਭਰਾਵਾਂ ਨੇ ਆਖਣਾ ਬਹੁਤੀਆਂ ਬੁੱਢਾ ਗੱਲਾਂ ਕਰੀ ਜਾਂਦਾ ਵਾ। ਹੁਣ ਚਲੋ ਇਹਨਾਂ ਦਾ ਜਲਵਾ ਵੀ ਦੱਸ ਦਈਏ।
ਹਾਂ, ਮਾਲ ਪੂੜੇ ਖਾਦੇ ਅੱਗੇ ਤਾਂ ਕਰਦਾ
ਨਹੀਂ ਅੱਜ ਤੇ ਆਂਹਦੇ ਮਾਲ ਪੂੜੇ ਤੋਂ ਕੰਮ ਵਧਿਆ ਪਿਆ ਤੇ
ਵਧੀਆ ਪਿਆ। ਹਾਏ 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 ਹਾਏ, ਤੇ ਐਡਰੈਸ ਵੀ ਨਹੀਂ ਦੱਸਿਆ।
ਇੱਧਰ ਵੇਖ ਤੇ ਆਈ
ਐਡਰੈਸ ਪਤਾ ਹੀ ਆ ਵੀਰਾਂ ਨੂੰ ਤੇ।
ਚਲੋ ਕੋਈ ਨਹੀਂ, ਫੋਨ ਲਾ ਕੇ ਹੀ ਪੁੱਛ ਲੈਣਾ।
ਆ ਨਹੀਂ ਦੱਸ ਦਿੰਦੇ ਆਂਦੇ ਤੇ ਕੋਈ ਹਰੀਕਿਆ ਤੋਂ ਆਉਂਦਾ ਤੇ ਟੂਲ ਪਲਾਜ਼ੇ ਤੋਂ 5 ਕਿਲੋਮੀਟਰ ਆ, ਭਾਵੇਂ ਟੂਲ ਪਲਾਜ਼ੇ ਵਾਲਿਆਂ ਨੂੰ ਪੁੱਛ ਕੇ ਆ ਜਾਓ ਆਪਣਾ ਨਾਂ, ਮਿੱਤਰਾਂ ਦਾ ਨਾਂ ਚੱਲਦਾ ਹੈਂ।
ਓਕੇ। ਹਾਏ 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 ਹਾਏ।
ਤੇ ਜੇ ਕੋਈ ਬਾਬੇ ਅਮਰਦਾਸ ਵੱਲੋਂ ਖਡੂਰ ਸਾਹਿਬੋਂ ਕੋਈ ਵੀ ਇਧਰੋਂ ਆਉਂਦਾ ਵਾ ਤੇ ਵਹੀਂ ਪੁਈ 5 ਕਿਲੋਮੀਟਰ ਆ, ਜਾਂ ਮਰਾ 5 ਕਿਲੋਮੀਟਰ ਆ।
ਹਾਂ,
ਤੇ ਆਮ ਚਲੋ ਭਰਾਵਾਂ ਨੂੰ ਪਤਾ ਹੀ ਆ ਬਜ਼ੁਰਗ ਦਾ।
ਪਤਾ ਹੀ ਆ ਜਿੰਨਾ ਕੁ ਮਹਾਰਾਜ ਦੀ ਕਿਰਪਾ।
ਹਾਂ ਮੈਂ ਨਾ ਆਪਾਂ ਭਰਾਵਾਂ ਦਾ ਜਿਹੜਾ ਪਿਆਰ ਆ ਉਹ ਤੇ ਮੈਂ ਅਗਲੇ ਜਨਮ 'ਚ ਨਹੀਂ ਦੇ ਸਕਦਾ, ਦੁਬਾਰਾ ਜੰਮ ਕੇ ਵੀ ਨਹੀਂ ਦੇ ਸਕਦਾ ਵੀਰ।
ਨਹੀਂ ਦੇ ਸਕਦਾ। ਜੇ ਵਪਾਰ ਵੇਲਾ ਕੀਤਾ ਤੇ ਦੁਨੀਆ ਜਾਣਨ ਲੱਗੀ।
ਤੂੰ ਸੋਚ ਕਿਸੇ ਦੀ ਵੀਡੀਓ 500 ਚੱਲੂ, 1000 ਚੱਲੂ, ਮਾਣ ਨਹੀਂ ਕਰਦਾ। ਇੱਕ 4000 5000 ਵੀਡੀਓ ਇੱਕ ਚੌਂ ਪੈਰਾਂ 'ਚ ਬੁੱਢੇ ਦੀ ਐ ਨਿਕਲ ਜਾਣੀ ਜੇ ਸੱਚਾ ਦਿਲੋਂ ਕਰਦੇ ਆ। ਤੇ ਆਪਾਂ ਨੇ ਰੱਬਾ ਹੋਰ ਵੀ ਸੱਚਾ ਕਰਾਈ, ਝੂਠ ਨਾ ਮਰਾਈ, ਪੈਸਾ ਨਹੀਂ ਨਾਲ ਜਾਣਾ।
ਹਾਂ, ਪਿਆਰ ਕਰਦੇ ਲੋਕ। ਹਾਂ, ਪਿਆਰ
ਉਦੋਂ ਖੱਫਣ ਚ ਐ ਇੱਥੇ ਇੱਕ ਤਣੀ ਜੀ ਬੰਨ ਕੇ ਨਾ ਹੱਥ ਐ ਕੱਢ ਦਿੰਦੇ ਆ, ਕੁਛ ਨਹੀਂ ਨਾਲ ਜਾਣਾ, ਸੱਚਾ ਕੰਮ ਕਰੀਏ।
ਵਾਕਿਆ ਹੀ ਸਿਆਣੀ, ਵਾਕਿਆ ਹੀ ਲੱਖ ਰੁਪਈਏ ਦੀ ਗੱਲ ਆ।
ਹੈ ਗੱਲ ਤੇ ਨਹੀਂ ਹੈ? ਉਦੋਂ ਕੱਸ ਕੇ ਤਣੀ ਬੰਨ ਦਿੰਦੇ, ਬੁੱਢਾ ਭੱਜ ਨਾ ਜਾਵੇ।
ਫੇਰ ਆਂਦੇ ਛੇਤੀ ਚੱਕ ਲਓ।
ਚਲੋ ਹੁਣ ਵਿਖਾਈਏ ਆਪਾਂ ਭੈਣ ਭਰਾਵਾਂ ਨੂੰ,
ਹਾਂ,
ਹਾਂ, ਉਹਨਾਂ ਨੇ ਕਹਿਣਾ ਟਾਈਮ ਲਾਈ ਜਾਂਦੇ ਆ।
ਟਾਈਮ ਲਾਈ ਜਾਂਦੇ ਆ,
ਤੇ ਇਹਦਾ ਕੀ ਲੇਖਾ ਜੋਖਾ?
ਲੇਖਾ ਜੋਖਾ ਤੇ ਆਪ ਹੀ ਭਰਾਵਾਂ ਵੇਖ ਲੈਣਾ, ਕੋਈ ਦੂਜੇ ਲਾਵੇ, ਤੀਜੇ ਲਾਵੇ, ਚੌਥਾ ਲਾਵੇ, ਭਰਾਵਾਂ ਦੇ ਸਿਰ ਤੇ ਸੂਆ।
ਆਪ ਹੀ ਦੱਸੀ ਜਾਂਦੀ ਆ ਉਹ।
ਕੱਢ ਬਾਹਰ ਕਿਰਾ ਕਰਲਾਲ ਸਿੰਘ ਨੂੰ।
ਇਹ ਆਪਦੀ ਤਾਰੀਫ ਆਪ ਹੀ ਕਰੂਗੀ।
ਅੱਛਾ,
ਬਾਕੀ ਇਹਦੇ ਭਾਜੀ ਆਪਾਂ ਦੂਜੇ ਸੂਏ ਪਿੱਛੇ ਆਪਾਂ ਪੈਸੇ ਲਾਏ ਸੀ ਪਿਛਲੀ ਵਾਰੀ।
ਓਕੇ।
ਹਾਂਜੀ, ਐਰਕੀ ਤੀਜੇ ਸੂਏ ਸੂਣਾ ਵਾ ਇਹਨੇ। ਬਾਕੀ ਭੈਣ ਭਰਾ ਆਪਣੀ ਵੀ ਨਰਖ ਪਰਖ ਕਰੇ ਇਹਦੀ।
ਹਾਂ,
ਗਾਂ
ਦਿਨ
ਦਿਨ ਲੈ ਜਾਣੇ ਆ ਦੋ ਤਿੰਨ ਦਿਨ,
ਖੇਡਦੇ ਨੇ, ਦੋ ਦੋ ਚਾਰ ਲੈ ਹੀ ਜਾਣੇ ਜਾਪਦੇ ਕੋਈ ਇਹਨੂੰ ਤੇ ਨਹੀਂ ਤਿਆਰੀ ਨਹੀਂ ਕੀਤੀ ਅਜੇ।
ਲੈ ਜਾਣੇ ਉਹਨੇ ਅਜੇ ਉੱਤੋਂ ਜੇ ਤਿਆਰੀ ਨਹੀਂ ਖਿੱਚੀ ਹਨਾ।
ਆਂਦੇ ਹੁੰਦੇ ਆ ਇਹ,
ਕਿਉਂ ਜੇ ਪੱਠੇ ਪੁੱਠੇ ਨਹੀਂ ਛੱਡੇ ਹਜੇ ਕਰਮਾਂ ਨੇ।
ਤੇ ਬਾਕੀ ਲੇਵਾ ਸੋਹਣਾ
ਇਹਨੂੰ ਆਂਦੇ ਹੁੰਦੇ ਆ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਕੋਕਾ ਤੇ ਨੇ ਕੁਲਦੀਪ ਸਿੰਘ ਬਣਾਉਣਾ ਅਜੇ।
ਲੌਂਗ ਤੋਂ ਕੋਕਾ,
ਬਾਕੀ ਜਿੱਥੇ ਮਰਜ਼ੀ ਰੱਸਾ ਸੁੱਟ ਦੋ।
ਆ ਜਿਹੜਾ ਕੋਕਾ ਕਾਕਾ ਜਿਹੜਾ ਵਾ ਨਾ, ਇਹ ਕੋਕਾ ਅਜੇ ਬਣਾਉਣਾ ਇਹਨੇ।
ਇਹ ਸੂਲ ਨਾ ਲਾਊਗੀ।
ਹਾਂ ਹਾਂ,
ਹਾਂ, ਪੂਰਾ ਨੱਕ 'ਚ ਪੈਣ ਅੱਜ ਕਰਨਾ, ਅਜੇ ਤੇ ਸੁਨਿਆਰਾ ਘਰ ਨਹੀਂ ਡਿਆ।
ਵਾਹ, ਹਜੇ ਤਾਂ ਤਿਆਰੀ ਆ, ਹਜੇ ਤਾਂ ਸੇਕ ਸੂਕ ਹੀ ਲਵਾਉਂਦਾ।
ਤੇ ਬਾਕੀ ਕੁਲਦੀਪ ਸਿੰਘ ਦਾ ਆ ਵਾਧਾ ਵਾ, ਭਾਵੇਂ ਕੋਈ ਨਾ ਆਂਦੇ ਹੁੰਦੇ ਆ ਨਿਆਣਾ ਵੀ ਬਸ ਆਵੇ ਸੁਣਾ ਵੇਖ
ਜਿੱਦਾਂ ਮਰਜ਼ੀ ਦੇ।
ਕਿਉਂ ਮੰਨਦੇ ਬੁੱਢੇ ਨੂੰ?
ਹੈ, ਇਹ ਕਿਹੜੀ ਆਪਣੇ ਘਰ ਦੀ ਆਂਦੇ ਹੁੰਦੇ ਆ ਹੈ।
ਮੇਰਾ ਗਾਂ ਬਾਤਾਂ ਮਾਰੇ।
ਵੇਖ ਗਾਂ ਖੇਡਾਂ ਹੈ, ਆ ਗਾਂ ਖੇਡਾਂ
ਹਾਂ, ਥੱਲਿਓਂ ਬਾਹਲੀ ਖਬਰਦਾਰ ਆ।
ਖਾਣ ਲੱਗਾ ਭਾਜੀ
ਮੈਂ
ਆ, ਉਹ ਤੈਨੂੰ ਦੱਸੀ ਗੱਲ
ਇਹ ਖਾਣ ਲੱਗਾ ਕਿ
ਕੀ ਕਹਿੰਦੇ ਬਾਪੂ ਫਿਰ ਦੁੱਧ ਦਾ?
ਹੈ। ਦੁੱਧ ਕੀ ਨਾ ਵਾ, ਉਹ ਤੇ ਆਂਦੇ ਅਸੀਂ 18 ਕਿਲੋ ਚੋਂ 18 ਨਾ ਚਾਹੇ ਕੋਈ 2 ਕਿਲੋ ਝੂਠ ਵੀ ਮਾਰਦਾ, 15 ਤੋਂ ਘੱਟ ਕੀ ਦਿਓ ਕੁਲਦੀਪ ਸਿੰਘ,
15 ਤੋਂ ਘੱਟ ਨਹੀਂ ਰਹਿਣ ਵਾਲੀ।
ਆ ਗੱਲ ਲੱਖ ਰੁਪਈਏ ਦੀ।
ਬਾਕੀ ਚਮੜੀ ਬੜੀ, ਇੱਧਰ ਦੇਖੋ ਸੰਧੂ ਸਾਹਿਬ, ਬਾਕੀ
ਹੈ ਕਿ ਨਹੀਂ ਗੱਲ? ਅਗਲਾ ਘਰ ਵਾਲਾ 2 ਕਿਲੋ ਵੱਧ ਆਂਦਾ ਹੀ ਆ ਹੈ।
ਨਹੀਂ, ਬਾਕੀ ਮੱਝ ਦੁੱਧ ਵਾਲੀ ਆ।
ਬਹੁਤ ਐ ਜਿੱਦਾਂ ਨਾ, ਇੱਧਰ ਦੇਖੋ ਜਿੱਦਾਂ ਛਿੱਲ ਹੁੰਦੀ ਆ।
ਤੇ ਬਾਕੀ ਜਦੋਂ ਤਿੱਪੀ ਆ ਇਸ ਤਰ੍ਹਾਂ ਹੀ ਕਿੱਲੇ ਦੇ ਬੱਧੀ ਨੂੰ ਕੋਈ ਜੂੜ ਨਹੀਂ ਪਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ।
ਓਕੇ, ਐਂ
ਤੇ ਮੈਂ ਨਾ ਕਾਹਨੂੰ ਗੱਲਾਂ ਤੇ ਫਿਰ ਸਿੰਘ ਵੀ, ਹਾਂ ਸਿੰਘ ਵੀ
ਤੇ ਟੱਪਣ 100 ਦਾ 100
100 ਦਾ 100।
ਆਂਦੇ ਰਿੰਗ ਸਿੰਘ ਆ, ਸਿੰਘ ਵੀ ਐ ਇੱਕ ਚੀਜ਼ ਬਣਿਆ ਐਵੇਂ ਆਖੀਏ, ਕੱਦ ਦੇ ਹਿਸਾਬ ਨਾਲ ਸਿੰਘ ਵੀ ਫੱਬਦਾ।
ਵਾਕਈ। ਨਹੀਂ, ਮੈਂ ਚੰਗੀ
ਇਹਦੇ ਜਦੋਂ ਦੀ ਮੱਝ ਆਈ ਜਾਂਦੀ ਨਾ, ਮੇਰਾ ਹਵੇਲੀ ਜਾਣ ਨੂੰ ਜੀ ਨਹੀਂ ਕਰਨ ਡਿਆ। ਸਹੀ ਗੱਲ ਹੈ,
ਕੁਲਦੀਪ ਸਿੰਘ, ਕੁਲਦੀਪ
ਪਿਆਰ ਬੜਾ ਕਰਦਾ
ਬਹੁਤਾ ਜ਼ਿਆਦਾ।
ਸਿੰਘ ਵੇਖ ਨਾੜ ਕਿੱਥੋਂ ਤੁਰਦੀ ਆ, ਤੇ ਵੇਖ ਇਹਨੂੰ ਆਂਦੇ ਚੱਪਾ ਚੱਪਾ ਚਰਖਾ ਚੱਲੇ, ਵੇਖ ਲੈ ਚੱਪਾ ਚੱਪਾ ਵਿੱਥ ਤੇ ਕੀ ਮਰਛੈ ਗਾਂ ਖੇਡਾਂ ਤੇ
ਮਿਲਕ ਵੇਣ ਇਹ ਚਲਾਉਂਦਾ। ਹਾਂ, ਚਾਰੇ ਮੰਨ ਕੇ ਚੱਲ ਵੀ ਦੂਜਾ ਚਾਰੇ ਥਣਾਂ ਦਾ ਗੈਪ ਇੱਕੋ ਜਿਹਾ, ਜਿਹੜਾ ਪੀੜ੍ਹੀ ਤੇ ਪਾਵੇ ਘੜ ਘੜ ਲਾਏ,
ਵੇਖ ਕੁੜੀ ਆ ਇੱਕੋ ਜਾ ਤੇ। ਹਾਂ ਮੈਂ ਨਾ ਹਾਂ ਆ ਦੇਈਦਾ ਵੀ ਚਲੋ ਹਰ ਇੱਕ ਤਾਰੀਫ ਡੰਗਰ ਦੀ ਕਰਨੀ ਪੈਣੀ। ਆਂਦੇ ਹੁੰਦੇ ਕਿਸੇ ਦੇ ਬੋਝੋਂ ਪੈਸਾ ਕਢਾਉਣਾ ਵੀਰ ਸੌਖੀ ਗੱਲ ਨਹੀਂਗਾ।
ਬੜਾ ਔਖਾ
ਪਰ ਜਾਨਵਰ
ਗਾੜੀ ਕੋ ਕਿਸੇ ਨੂੰ ਦਿਹੂ ਤੇ ਅਗਲੇ ਨੇ ਬੋਝੋਂ ਕੱਢਣਾ, ਵੇਖ ਇਹਨੂੰ ਆਂਦੇ ਹੀ ਇੱਕ ਪਾਸੇ ਕੋਈ ਦੋ ਨੂੰ ਪੱਠੇ ਪਾ ਲੇ, ਇੱਕ ਪਾਸੇ ਕੱਲੀ ਨੂੰ ਪਾ ਲੇ।
ਪਾਲੇ
ਸੰਧੂ ਸਾਹਿਬ ਅੱਗੇ ਜਾਨਵਰ ਵੀ ਹੋਣਾ ਚਾਹੀਦਾ ਵਾ।
ਹਾਂ
ਹੋਣਾ ਚਾਹੀਦਾ। ਬੜੀ ਮੈਂ ਹਜੇ ਉੱਤੋਂ ਦਾ ਕੋਈ ਤਿਆਰੀ ਨਹੀਂ ਸੂਲ ਸਾਲ ਤੋਂ।
ਇਹਦਾ ਤੇ ਕੁੰਦਾ ਨਹੀਂ ਆਹ ਦੀ ਜੇ ਪਹਿਲੀ ਗੱਲ ਤੇ ਵੇਖ ਜਾਣੀ ਆਪਣੀ ਰਹਿਣੀ ਨਹੀਂ, ਪਹਿਲੇ ਫੋਨ ਤੇ ਵਿਕਣੀ, ਜੇ ਰਹਿ ਜਾਂਦੀ ਤੇ ਇਹੋ ਜਿਹੀ ਦਾ 15-16 ਕਿਲੋ ਬਣਾ ਕੇ ਆਪਾਂ ਦੁੱਧ ਦੇਵਾਂਗੇ, ਗੱਲਾਂ ਨਹੀਂ ਗੀਆਂ।
ਮੈਂ ਨਾ ਪੰਡਾਂ ਪਾਈ ਫਿਰਦੀ ਲੇਵੇ ਦੀਆਂ।
ਮੈਂ ਤੈਨੂੰ ਇਹ ਬੇਇੱਜ਼ਤੀ ਆਵੇ ਪੈਰ ਰੱਖਣ ਵਾਲਾ ਹੁਣੇ ਹੀ ਹੋਇਆ ਤੇ ਦਿਨ ਅਜੇ ਨੇ 4-5 ਕੱਢ ਹੀ ਜਾਣੇ ਆ।
ਹਾਂ, ਵਾਕਈ ਬਹੁਤ ਬੜੇ ਰਮਾਨ ਨਾਲ,
ਅੱਗੇ ਸਮੁੰਦਰ ਆ ਮੇਰੇ ਹਿਸਾਬ 4-5 ਕੱਢ ਹੀ ਜਾਣੇ ਨੇ।
ਬੜੇ ਰਮਾਨ ਨਾਲ ਕਰਨੀ। ਰੇਟ
ਰੇਟ ਆਪਣਾ ਕੀ ਨਾਮ ਆ?
ਦੱਸ ਦਈਏ ਕਿ ਰਹਿਣ ਦਈਏ?
ਨਹੀਂ ਕਰ ਦਿੰਨੇ ਆ,
ਨਹੀਂ, ਦੱਸ ਦਈਏ, ਦੱਸ ਦਈਏ, ਦੱਸ ਦਈਏ,
ਵੇਖੀ ਜਾਓ,
ਹੈ ਤੇ ਫੋਨ ਵਾਲੀ ਆਪਾਂ ਕਰ ਦੇਣਾ, ਆਂਦੇ ਨੇ ਕੋਈ ਗੱਲ ਹੀ ਨਹੀਂ। ਤੇ
ਕੱਢ ਦਈਏ ਚੰਗਿਆੜੇ ਅੱਜ।
ਇਹ ਤੇ ਆਂਦੀ ਆ ਮੇਰਾ ਕਰਦੇ 1.5 ਆ, ਪਰ ਨਾ ਆਪਾਂ 1.5 ਕਰਨਾ ਨਾ 1.40 ਕਰਨਾ ਕੁਲਦੀਪ ਸਿਆਂ।
ਹਾਂ ਓਕੇ।
ਹਾਂ ਨਾ ਆਪਾਂ 1.35 ਚ ਛੋੜ ਛੱਪਾ ਕਰਾਂਗੇ।
ਗਰਲਾਲ ਕੱਢੂ ਸੱਪ ਮੈਨੂੰ ਦੀਦਾ ਪਿਆ, ਪੂਛ ਹੀ ਫੜਦਾ ਲੱਗਦਾ ਵੀ ਜਿਹੜਾ ਅਵੇ ਇਹਨੇ ਨਾ ਥੱਲੇ ਨਿਗਾਹ ਮਾਰੀ ਆ ਵੀ
ਕਰ ਦਈਏ। ਇੱਕ ਬੱਤੀ ਦੀ ਦੇ ਦਾਂਗੇ ਸੰਧੂ ਸਾਹਿਬ।
ਨਿਕਾ ਮਨ ਆਂਦੇ ਹੁੰਦੇ ਆ,
ਥੋੜਾ ਜਿਹਾ ਘਟ ਗਏ।
ਨਹੀਂ, ਦੇ ਦਈਏ,
ਆਂਦੇ ਗੱਲਾਂ ਗਾਂ ਵਾ ਕੁਲਦੀਪ ਸਿਆਂ, ਗਾਂ ਗੱਲ ਖੇਡਾਂ ਐਵੇਂ ਆਖੀ ਨਹੀਂ ਹੈ।
ਨਹੀਂ ਮੈਂ
ਕੋਈ ਆਂਦੇ ਹੁੰਦੇ ਆ ਤੂੰ ਵੀ ਘਰ ਘਰ ਜਾ ਕੇ ਆਂਦੇ ਹੁੰਦੇ ਕਿੱਤੇ ਚ ਪਿਆ ਮੈਂ ਵੀਡੀਓ ਬਣਾਉਣਾ ਹੈ
ਬਿਲਕੁਲ ਜਾਇਜ਼ ਰੇਟ ਕੀਤਾ ਜੇ ਸੰਧੂ ਸਾਹਿਬ।
ਨਹੀਂ ਓਕੇ, ਮੱਝ ਬਹੁਤ ਚੰਗੀ
ਡੇਢ ਵੀ ਕਰ ਸਕਦੇ ਹਾਂ
ਹੈ ਆ।
ਕਰ ਸਕਦੇ ਆ, ਕੋਈ ਸ਼ੱਕ ਨਹੀਂ। ਮੈਂ ਤਾਂ ਦੀ ਕਰੋ,
ਤੂੰ ਸੋਚ ਕਿੱਥੋਂ ਮੀਟਰ ਵੀ ਲੇਵਾ ਜਿਹੜਾ ਕਿੱਥੋਂ ਤੁਰਦਾ, ਕਿੱਧਰ ਨੂੰ ਜਾਂਦਾ, ਕਿਤੇ ਚਾ
ਇਧਰ ਦੇਖੋ, ਇਹਦਾ ਰਾਣੀ ਦਾ ਕੋਈ ਪਤਾ ਨਹੀਂ ਵੀ ਦੁੱਧ ਤੇਰੀ ਗੱਲ ਵਾਂਗੂ ਇਹਨੇ ਇੰਨਾ ਦਿੱਤਾ ਹੀ ਹੋਵੇ।
ਹੈ ਮਲਾਂ ਆਂਦੇ ਹੁੰਦੇ ਕਿਤੇ ਹਵਾ ਤੇ ਭਰੀ ਨਹੀਂ, ਵੇਖ ਕੀ ਬਣਿਆ, ਮੇਚ ਬੰਨਾ ਹੀ ਨਹੀਂ ਕੋਈ ਤੇ
ਭਾਜੀ। ਇਹ ਚਲੋ ਹੁਣ ਤੁਹਾਨੂੰ ਨਾ ਮੈਂ ਸਾਰੀ ਹਿਸਟਰੀ ਦੱਸ ਹੀ ਦੇਣਾ ਜੇ ਗੱਲ ਛਿੜ ਪਈ ਆ ਤੇ ਮੈਂ ਦੱਸਣ ਤਾਂ ਨਹੀਂ ਡਿਆ ਕਿ ਭੈਣ ਭਰਾ ਨੇ ਕਰਨਾ, ਉਤਰਾ ਮਾਰੀ ਜਾਂਦੇ ਆ।
ਓਕੇ ਹਾਂ
ਇਹ ਦੂਜੇ ਸੂਏ ਆਪਾਂ ਪੈਸੇ ਲਾਏ ਸੀ, ਸੂਈ ਹੀ ਮਾਝੇ, ਠੀਕ ਆ।
ਓਕੇ।
ਉਦੋਂ ਬਾਅਦ ਚ ਉਹਦੇ ਚਲੋ ਨਹੀਂ ਉਹਦਾ ਮਨ ਬਣਿਆ ਬਾਅਦ ਚ ਦੇਣ ਦਾ, ਐਰ ਕੀ ਧੱਕੇ ਨਾਲ ਲਿਆਂਦੀ ਆ ਕਿ ਆਪਾਂ ਆਪਣੇ ਅੱਡੇ ਤੇ ਪਾਉਣੀ, ਭੈਣ ਭਰਾਵਾਂ ਨੂੰ ਵਿਖਾਉਣੀ ਆ, ਨਾ ਬਣਦਾ ਵਾ।
ਘਰੇ ਰੱਖ ਲਈ। ਅੱਡੇ ਦਾ ਨਾਮ ਬਣਦਾ ਵੀਰ, ਗੰਦ ਵੇਚਣ ਨੂੰ ਕੀ ਆਖਣਾ, ਪਹੂ ਚੰਗਾ ਹੀ ਲਿਆਵੇ ਲਿਆਵੇ ਤੇ ਜੋੜਦਾ ਕਿਸਮਤ ਨਾਲ ਹੀ ਆ।
ਵਾਹ,
ਬਾਕੀ ਵੀਡੀਓ ਪਾਉਣ ਤੋਂ ਬਾਅਦ 3 ਦਿਨ ਇਸੇ ਹੱਲੇ ਦੇ ਜਾਂਦੇ ਰਹੇ ਆ ਕਿ ਨਹੀਂ ਦੇ ਦੇ ਦੇ,
ਬੜੀ ਜ਼ੋਰ ਨਾਲ ਮੱਝ ਲਿਆਂਦੀ ਆ
ਹੁਣ ਕਿੰਨੇ
ਬੜੇ ਜ਼ੋਰ ਨਾਲ ਲਿਆਂਦੀ ਆ।
ਤੇ
ਦੀ ਕਹਤੀ? 1.32 ਦੀ।
ਇੱਕ ਬੱਤੀ
1.32 ਚ ਛੋੜ ਛੱਪਾ ਕਰ ਦਾਂਗੇ ਪਿਆਰ ਨਾਲ, ਕੋਈ ਗੱਲ ਨਹੀਂ।
ਓਏ ਹੋਏ, ਅਗਲੀ ਝੋਟੀ ਦਾ ਕੀ ਲੇਖਾ ਲਿਆ ਕੱਢ ਕੇ। ਕਿਆ ਬਾਤ ਆ, ਝੋਟੀ ਭਾਊ ਉਹ ਵੀ ਚੰਗੀ,
ਚੱਲ ਕਰਮਾਂ ਵਾਲੀ ਗਾਂ ਬਾਤਾਂ
ਉਹਦੇ ਥੱਲੇ ਇਸ ਵੇਲੇ 13 ਕਿਲੋ ਦੁੱਧ ਨੈਟ, ਭਾਵੇਂ ਕੋਈ ਚਾਰ ਚਵਈਆਂ ਕਰੇ।
ਬਾਕੀ ਇਧਰ ਦੇਖੋ,
ਮਿਣ ਕੇ ਦੇਣਾ।
ਹਾਂ ਮੈਂ ਨਾ ਲੀਟਰ ਮਾਰੇ ਅਗਲਾ ਤੇ
ਐ ਠੰਡੀ ਮਿੱਠੀ, ਇਹ ਜਿੱਥੇ ਮਰਜ਼ੀ ਖਿਲਾਰ ਕੇ ਮੂੰਹ ਫੜ ਲੈ।
ਨਹੀਂ ਤੁਸੀਂ ਨਹੀਂ ਦੇਣਾ ਨਹੀਂ ਤੁਸੀਂ ਕਿਸੇ ਨੂੰ, ਗੁਣ ਗੁਣ ਹੈਗਾ,
ਨਹੀਂ,
ਇਹ ਮਹਾਰਾਜਾ ਬਾਬਾ ਰਾਜਾ ਰਾਮ।
ਸ਼ੁਕਰ ਆ।
ਹਾਂ ਹਾਂ
ਕੋਈ ਨਵਾਂ ਬੰਦਾ ਵੀ ਆਣ ਕੇ ਫੜ ਲੇ ਭਾਵੇਂ।
ਤੇ ਬਾਕੀ ਯਾਰ ਚੂਣ ਬੜਾ ਲੱਗਾ ਉਹ ਝੋਟੀ ਨੂੰ,
ਚੋਣ ਨਾਲ ਗਾਣਾ ਵੀ ਪੋਲਾ, ਤੈਨੂੰ ਧਾਰਾਂ ਮੈਂ ਮਰਾਉਣਾ ਇਹਦੀਆਂ।
ਰੂਹੀਆਂ ਤੇ
ਤੇ ਦੁੱਧ ਹੁਣ
13 ਤੋਂ ਬਾਹਰ ਆ।
ਤੇਰਾ ਮੰਨ ਕੇ ਆ ਜੇ।
ਤੇਰਾ ਮੰਨ ਕੇ ਆ ਜੇ ਤੇ
ਆਪਣੇ ਪਿੰਡ 14 ਕਰਾਉਂਗਾ, ਜੇ ਕੋਈ ਖੜਦਾ ਤੇ 13 ਦੀ ਮੈਂ ਗਾਰੰਟੀ ਦਊਂਗਾ ਇਹਦੀ।
ਕਿਆ ਬਾਤ ਆ,
ਜਾਣੀ ਕਿ ਇਹ ਇੰਨੀ ਕੁ ਪੋਲੀ ਹੈ, ਜੇ 2 ਮਿੰਟਾਂ ਨਾਲ ਚੋਈ ਨਾ ਜਾਵੇ ਨਾ ਤੇ ਜਿੰਨੇ ਕੋਈ ਆਖੇ ਨਾ 10-15 ਹਜ਼ਾਰ ਰੁਪਈਆ ਚਵਾਈ ਦਾ ਹੀ ਛੱਡ ਦਾਂਗੇ ਜੇ 2 ਮਿੰਟਾਂ 'ਚ ਚੋਈ ਨਾ ਜਾਵੇ ਤੇ।
ਵੀ ਐਡੀ ਐਡੀ ਚੀਚੀ ਵਰਗੀ ਚਵਾਈ ਆਉਂਦੀ ਆ।
ਮਤਲਬ ਢੱਕਣ ਹੀ ਖੋਲਣ ਵਾਲੀ ਗੱਲ ਆ ਤੇ।
ਮਗਰ ਬੱਚਾ ਇਹਦੇ ਕੱਟਾ ਵਾ, ਹਫਤਿਓਂ ਹਜੇ ਅੰਦਰ ਆਏ।
ਸੂਈ
ਹਾਂ, ਮੈਲਾ ਨਹੀਂ ਮਾਰਿਆ,
ਹਾਂ ਬੱਚਾ ਵਿਖਾਉਣੇ ਆਪਾਂ, ਬੱਚਾ ਵਿਖਾਉਣੇ ਆ।
ਸੂਆ ਦੂਜਾ
ਪੂਰਾ ਪਿਓਰ ਦੂਜਾ।
ਬੜਾ ਪੈਠ ਪੁੜਾ ਲੱਗਾ ਭਾਊ ਹਨਾ।
ਬਾਕੀ ਸਿੰਘ ਨੂੰ ਕਿਤੇ ਹੱਥ ਨਹੀਂ ਜੇ ਲੱਗਾ,
ਆ ਬੋਲਦੀ ਮੂੰਹੋਂ ਤੇ
ਆ ਬੋਲ
ਸਿੰਘ ਨੂੰ ਕਿਤੇ ਹੱਥ ਨਹੀਂ ਜੇ ਲੱਗਾ।
ਆ ਬੋਲਦੀ ਆ, ਆ ਬੋਲਦੀ ਆ, ਬਸ ਕੱਟੇ ਕੋਲ ਲੈ ਜਾ ਤੇ ਇਹ ਕਰਦੀ ਆ।
ਨਹੀਂ, ਵਾਕਿਆ ਵਾਕਿਆ ਗਾੜੀ ਵੀ ਚੰਗੀ ਹੋਊ ਗਰਲਾਲ ਇਹਦੀ,
ਮੈਂ ਨਾ ਗਾਂ ਬਾਤਾਂ ਵਾਂ ਤੇ 2 ਲੀਟਰ ਤੋਂ ਬਾਹਰ ਬਾਹਰ 2.5 ਹੋਵੇ, 2 ਹੋਵੇ, ਬਾਹਰ ਬਾਹਰ।
ਲੇਵਾ ਗਾਂ ਨੂੰ ਬਹੁਤ ਸੋਹਣਾ।
ਅਜੇ ਤੇ ਇਹਨੇ ਦੁੱਧੇ ਪੈਣਾ ਵਾ, ਅਜੇ ਤੇ ਆਂਦੇ ਹੁੰਦੇ ਆ ਬੋਲਿਓ ਬਾਹਰ ਹੀ ਨਿਕਲਣ ਵਾਲੀ ਗੱਲ ਹੋਈ। ਉਹ ਬੱਚਾ ਵਿਖਾ ਦਿੰਦੇ ਆਪਾਂ ਨਾਲ। ਉੱਠ ਓਏ ਗੱਬਰ ਵੱਛਾ।
ਗੱਬਰ ਬੱਚਾ
ਮੈਂ ਨਾ ਜਦੋਂ ਤੂੰ ਗੱਬਰ ਵੱਛਾ ਨਾ, ਮੇਰਾ ਤੇ ਨਾ ਧਰਮ ਨਾ ਪਾਈਆ ਖੂਨ ਵੱਧ ਜਾਂਦਾ, ਤੇਰੇ ਮੂੰਹੋਂ ਫੱਬਦਾ ਬੜਾ ਵਾ। ਜਦੋਂ ਤੂੰ ਹਨਾ ਨਾ ਪਿੰਡ ਆ ਗਿਆ ਗੱਬਰ ਵੱਛਾ ਹੈਂ, ਤੇ ਉਦੋਂ ਤੇ ਆਂਦੇ ਹੁੰਦੇ ਕਈਆਂ ਦਾ ਲੱਥ ਜਾਂਦਾ ਕੱਛਾ।
ਆਏ ਆਏ
ਲੱਥ ਜਾਂਦਾ ਝੋਟੀਆਂ ਦਾ,
ਨਹੀਂ, ਬੁੱਢੇ ਦੀਆਂ ਗੱਲਾਂ ਸੱਚੀਆਂ। ਆ ਜਾ ਕੰਜਰਾ।
ਲੱਥ ਜਾਂਦਾ ਲੱਥਣ ਵਾਲਿਆਂ ਦਾ,
ਭਾਲੂ ਦਾ ਪਾਈਆ ਖੂਨ ਵੱਧ ਜਾਂਦਾ ਤੇ ਕਈਆਂ ਦਾ ਕੱਛਾ ਵੀ ਲਵਾ ਦੂੰ।
ਨਹੀਂ ਲੱਥ ਜਾਂਦਾ ਆ ਤੇ।
ਕਿਆ ਬਾਤ ਆ, ਇਹ ਕਰਾਉਂਦਾ ਧੰਨ ਧੰਨ।
ਬਾਕੀ ਸੰਧੂ ਸਾਹਿਬ ਨਾਲ ਸਿਫਤਾਂ ਆਪਾਂ ਕੀਤੇ ਜਿਹਨੇ ਸ਼ਾਹੀ ਸੂਈ ਵੇਖੋ ਦੋਵਾਂ ਆਪਣੇ ਝੋਟੀਆਂ ਦੀ।
ਹਾਂ, ਮੈਂ ਪਹਿਲਾਂ ਹੀ ਲੇਵਾ ਵਿਖਾਈ ਹੈ ਨਾ ਗੇੜੇ ਨੂੰ।
ਮੈਂ ਤਾਂ ਦੱਸਣੇ ਭੇਲੀ ਤੇ ਜਾਣ ਨੂੰ ਜੀ ਨਹੀਂ ਕਰਦਾ।
ਹਾਂ,
ਇਹ ਕੁਲਦੀਪ ਸਿੰਘ, ਪਹਿਲੀ ਗੱਲ ਤੇ ਵੇਖ ਜਾਣੀ ਆ ਨਾ ਵਿਕੂ, ਆਪਾਂ ਦੁੱਧ ਬਣਾ ਕੇ ਦੇਵਾਂਗੇ।
ਇਹ ਤਾਂ ਵੇਚਾਂਗੇ ਕੀ ਆਪਾਂ?
ਹਾਂ, ਤੈਨੂੰ ਦੱਸੀ ਗੱਲ ਇਹ ਤੇ ਨਾ
ਰੇਟ ਵੀ ਇਹੋ ਜਿਹਾ ਪਾ ਤਾ, ਫੋਨ ਹੀ ਇੰਨਾ ਆਉਣਾ, ਬਾਅਦ ਚੁੱਕੇ ਨਹੀਂ ਜਾਂਦੇ ਹੁੰਦੇ।
ਆ ਆਪਣਾ।
ਇੱਕ ਮਿੰਟ ਪਾਪਾ, ਬਾਹਰ ਛੱਡ ਦੇ ਬੱਚਾ।
ਲੈ
ਹਾਂ,
ਇੱਕ ਗੱਲ ਹੋਰ ਕਰਨੀ ਆ ਆਪਾਂ ਭੈਣ ਭਰਾਵਾਂ ਨਾਲ। ਆ ਪਿਛਲੀ ਵੀਡੀਓ ਦੋ ਚਾਂਸ ਇਸ ਤਰ੍ਹਾਂ ਦੇ ਹੋਏ ਆ। ਵੀਰ ਨੂੰ ਕਿਹਾ ਸੀ ਸਾਈ ਪਾ ਦੇ, ਆਂਦਾ ਤੁਸੀਂ ਮੱਝ ਡੱਕ ਲਓ। ਮੈਂ ਠੀਕ ਆ। ਮੇਰੀ ਮੱਝ ਬਾਅਦ ਚ ਹੋ ਗਈ, ਉਹ ਨੌਸ਼ਹਿਰੇ ਆ ਗਿਆ, ਕਿਤੇ ਦੂਰੋਂ ਆਉਣ ਡਿਆ ਸੀ। ਬਾਅਦ ਚ ਮੇਰਾ ਥੋੜਾ ਤਾਂ ਠਾਂ ਜਿਹਾ ਹੋਣ ਡਿਆ ਪਿਆ। ਆਪਾਂ ਵੀਰ ਹੁਣ ਤੁਹਾਨੂੰ ਵੀ ਚਲੋ ਤੁਸੀਂ ਵੀ ਆਏ ਜੇ ਹਨਾ, ਆਪਾਂ ਪੈਸਾ ਤੇ ਲਾਇਆ ਵਾ ਇਹਨਾਂ ਤੇ ਵੀ, ਤੇ ਸਾਈ ਤੇ ਦੇ ਕੇ ਡਕਾਇਆ ਕਰੋ ਮੇਰੇ ਭੈਣ ਭਰਾ।
ਸਾਈ ਤੋਂ ਬਿਨਾਂ ਡੰਗਰ ਨਹੀਂ ਰੋਕਿਆ ਜਾਂਦਾ ਹੈ। ਆ
ਜੇ ਅਸੀਂ ਆਪਣੇ ਬੋਲਾਂ ਤੇ ਨਹੀਂ ਉਤਰਦੇ
ਆਹ ਸਾਈ ਤੋਂ ਬਾਅਦ ਜੇ ਆਪਾਂ ਗਲਤ ਕਰਦੇ ਫੇਰ ਗਲਤ ਆ, ਚਮੜਾਈ ਫੇਰ ਜੇ ਆਪਾਂ ਇੱਕ ਨੂੰ ਜਵਾਬ ਦੇਤਾ ਫਿਰ ਗਲਤ ਹੋ ਜਾਂਦਾ।
ਫੇਰ ਗਲਤ ਆ, ਪਰ ਜੇ ਕੋਈ ਭੈਣ ਭਰਾ ਆਣ ਕੇ ਕਵੇ ਤੂੰ ਵੇਚਤੀ ਹੂੰ। ਹਾਂ
ਕੁਲਦੀਪ ਹੈ, ਉਨੀ ਸਾਈ ਕੀ ਜਿੰਨੀ ਅਗਲੇ ਪਾਈ ਉਹ ਦੁੱਗਣੀ ਮੋੜਾਂਗੇ ਜੇ ਉਹਨਾਂ ਬੋਲਾਂ ਤੇ ਆਪਾਂ ਨਾ ਉਤਰੀਏ ਤੇ।
ਹਾਂ
ਭਾਜੀ, ਘਰ ਬਾਹਰ ਵਾਲੇ ਆ ਆਪਾਂ, ਕਿਸੇ ਦੀ ਸਾਈ ਮਾਰਨਾ ਨਹੀਂ ਕਿ ਜਿਹੜੇ ਚ ਕਰ।
ਬਿਲਕੁਲ
ਕੀ 2-4 ਹਜ਼ਾਰ ਮਾਰ ਕੇ ਜਿਹੜਾ ਕੀ ਕਿਹੜੀ ਗੱਲ, ਆਪਣੀ ਚੀਜ਼ ਆਪਣੇ ਘਰੇ ਬੱਧੀ ਆ, ਕਿਹੜੀ ਗੱਲੋਂ ਕਿਸੇ ਦਾ ਦਿਲ ਦਿਖਾਉਣਾ ਵਾ?
ਬਿਲਕੁਲ ਬਿਲਕੁਲ। ਤੇ ਤੜਕੇ ਕਿੰਨੇ ਵਜੇ ਚਵਾਈ ਕੀਤੀ ਸ਼ਾ?
ਇਹ ਆਪਾਂ ਕੀਤੀ ਆ, ਐਵੇਂ ਝੂਠ ਮਾਰੀ ਜਾਈ ਕੀਤੀ ਆਪਾਂ 4 ਵਜੇ ਵੀਡੀਓ ਪਾਉਣ ਦਾ, ਕਿ ਸੱਚ ਦੱਸਣਾ ਚਾਹੀਦਾ ਵਾ।
ਇਹ ਵੀ ਇਹ ਮਤਲਬ
ਨਹੀਂ ਸਿਆਣੇ
ਹਾਂ, ਉਹ ਦਿਨ ਤੁਸੀਂ 4 ਵਜੇ ਚਵਾਈ ਕੀਤੀ ਆ।
3:30 ਵਜੇ ਉੱਠਿਆ ਹਾਂ ਤੇ ਚਾਹ ਚੂਹ ਪੀ ਕੇ ਮਤਲਬ 4 ਵਜੇ ਚੋਈ ਆਏ।
ਮੰਨ ਲਾ ਹੁਣ ਟਾਈਮ ਕੀ ਹੋ ਗਿਆ ਉਹ?
ਵੀਡੀਓ ਪਾਉਣ ਦਾ ਕਰਕੇ ਆਖੀ ਤਾਂ ਕਈ ਉਸ ਤਰ੍ਹਾਂ ਸਾਡੀ 6 ਤੋਂ 6 ਹੀ ਆ।
ਟਾਈਮ ਓਕੇ
ਕਈ ਭੈਣ ਭਰਾ ਇੱਥੇ ਆਉਣਗੇ, ਤੁਸੀਂ 6 ਵਜੇ ਕਰਦੇ, ਜਿੰਖਿਆ ਕਰਨੀ 6 ਵਜੇ ਆ।
4 ਹੀ ਹੁਣ ਵਜੇ ਜੇ।
ਆਹੋ, ਆਪਾਂ ਦੋ ਟਾਈਮ ਚਵਾ ਕੇ ਦੇਣ ਵਾਲੇ ਆ।
ਓਕੇ ਓਕੇ, ਹੋ ਗਈ ਕਿੱਲੇ ਸ਼ਾ, ਹੋ ਗਈ ਕਿੱਲੇ।
ਬਾਕੀ ਮੈਂ ਨਾ ਵੇਖਿਓ ਥਣ ਨਿਕਲਦਾ। ਬਾਕੀ ਸੰਧੂ ਸਾਹਿਬ ਗੱਲ ਇਹ ਆ, ਆਪਣੇ ਘਰੇ ਕੋਈ ਚੋਂਦਾ ਵਾ ਤੇ ਆਪਾਂ 14 ਮਨਾਵਾਂਗੇ, ਜੇ ਕੋਈ ਖੜਦਾ 13 ਦੀ ਗਾਰੰਟੀ ਦਵਾਂਗੇ ਪੂਰੀ।
ਅੱਛਾ ਓਕੇ, ਨਹੀਂ ਖਰੀ ਆ ਝੋਟੀ ਦੁੱਧ ਨੂੰ।
ਬਸ ਓਏ ਆ ਜਾ, ਓਏ ਆ ਜਾ, ਜਿਆਦੀ ਭੋਲੀ ਆ।
ਹਾਂ, ਤੇ ਬਾਕੀ ਇੱਕ ਹਜੇ ਸੂਈ ਵੀ ਤਾਜੀ।
ਬਿਲਕੁਲ ਤਾੜੀ ਦੇ ਬੰਦ ਕਰਦਾ ਪਾਣੀ ਨਾਲ।
ਆ ਜਾ ਓਏ ਬੱਚੂ, ਆ ਜਾ ਬੱਚੂ, ਆ ਜਾ ਬੱਚੂ।
ਅੱਛਾ,
ਗੱਲ ਇਹ ਆ, 2 ਮਿੰਟਾਂ ਚ ਚੋਈ ਨਾ ਜਾਵੇ ਤੇ ਕੋਈ ਜਿੰਨੇ ਆਖਿਆ ਆਪਾਂ ਓਨੇ ਹੀ ਛੱਡ ਦਾਂਗੇ।
ਹਾਏ ਹਾਏ ਹਾਏ, ਇਹ ਗੱਲਾਂ ਜ਼ਬਾਨ ਦੀਆਂ ਕਹਿਣ ਦੀਆਂ ਨਹੀਂ ਹੈ।
ਹਾਂ ਹਾਂ, ਕਹਿਣ ਦੀਆਂ ਨਹੀਂ ਤੈਨੂੰ, ਜਿਆਦੀ ਪੋਲੀ ਗਾਂ ਵਾਂ ਤੇ
ਮਤਲਬ ਬੋਤਲ ਚ ਨਾ ਹੁਣ ਤਾਂ ਸਮਾ ਸੁੱਟਣਾ ਇਹਨੇ।
ਓਕੇ, ਹਾਂ, ਧਾਰ ਲੈ ਕੇ ਸਿੱਧੀ ਹੋ ਜਾਊ।
ਧਾਰ ਦਾ ਇਹ ਵਾਧਾ ਵਾ, ਕਿਸੇ ਵੇਲੇ ਕੋਈ ਫਲ ਤਾਂ ਠਾਂ ਹੋ ਜੇ ਤੇ ਪਹੂ ਪਹਾੜੇ ਵਾਲਾ ਜਿਹੜਾ ਵਾ, ਮਲਧਾਰ ਵਾਲਾ ਜਿਹੜਾ ਵਾ, ਉਹ ਤੰਗ ਨਹੀਂ ਕਰਦਾ, ਤੰਗ ਨਹੀਂ ਕਰਦਾ।
ਬੜਾ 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 ਮਹਾਰਾਜ ਦੀ ਕਿਰਪਾ, ਇੱਕ ਅੱਧੇ ਡੰਗ 'ਚ ਹੀ ਆ ਜਾਂਦੀ ਆ ਧਾਰ ਤੇ। ਧਾਰ ਤਾਂ ਜ਼ਰੂਰ ਦਿਓ, ਜੇ ਪਹਿਲੇ ਨਾ ਤੇ ਦੂਜੇ ਲਾਓ, ਕੋਸ਼ਿਸ਼ ਕਰੋ।
ਹਾਂ, ਧਾਰ ਦਾ ਇਹ ਫਾਇਦਾ।
ਪੱਕੀ ਗੱਲ ਆ। ਹਾਂ, ਜੇ ਨਹੀਂ ਵੀ ਲੈਂਦਾ ਪਸ਼ੂ ਤਾਂ ਵੀ ਬੱਚੇ ਬੁੱਚੇ ਤੇ ਦੁੱਧ ਪਾ ਕੇ ਗਜਾਓ ਉਹਨੂੰ।
ਹੋਰ ਦੇ ਦੇ ਧਾਰ।
ਨਹੀਂ ਠੀਕ ਆ ਜੱਟਾ, ਚਵਾਈ ਤਾਂ ਪਹਿਲੀ ਸੱਟੇ ਵੇਖ ਲਈ।
ਫੇਰ ਸਿੰਘ ਵੇਖ ਕਿਹੜਾ ਲੱਗਾ ਹੈ ਆ, ਉਹ ਤੈਨੂੰ ਦੱਸੀ ਗੱਲ।
ਨਹੀਂ ਕੱਟੀ ਕੱਟੀ ਆ ਵਾਕਿਆ ਹੀ ਆ।
ਕੋਈ ਚਵਾਈ ਵੇਖੀ ਉਹ ਤੇ ਭੈਣ ਭਰਾ ਘਰੋਂ ਮੰਗਾ ਹਕਦਾ।
ਮੈਂ ਨਾ ਯਾਰ ਦੁੱਖ ਹੀ ਟੁੱਟੇ ਪਏ।
ਵੇਖ ਚਵਾਈ ਜਿਆਦੀ ਗਾਂ ਗੱਲ ਕਿ ਨਹੀਂ।
ਗਾਂ ਨਾਲੋਂ ਵੀ
ਵੇਖ ਉਹ ਪਰਲੀ ਤੇ ਧੀਰੀ ਵਗਦੀ ਉਧਰ ਵੇਖ।
ਆਪੇ ਹੀ ਵਗੀ ਆਉਂਦੀ ਆ।
ਸੁਣਾ ਗੱਲ ਤੂੰ ਚੈੱਕ ਚੋ ਅੱਜ ਗੱਬਰ ਵੱਛਾ ਬਣਾ ਦੇ, ਵੇਖੀ ਜਾਊ ਆ।
ਸੰਧੂ ਸਾਹਿਬ ਦੋ ਦੋ ਧਾਰਾਂ ਮਾਰੋ।
ਮੈਂ ਨਾ ਮੈਨੂੰ ਚੂਣੀ ਨਾ ਆਈ ਫੇਰ।
ਨਹੀਂ, ਤੂੰ ਨਾ ਚੋਈਆਂ ਕੁਲਦੀਪ ਸਿੰਘ ਚੋਊ ਕਿਹੜਾ
ਮੈਂ ਨਾ ਇਹ ਤੇ ਭਾਵੇਂ ਚਾਰ ਸਿੱਖ ਲੈ ਕੋਈ, ਮੈਂ ਨਾ ਭਾਵੇਂ ਚਾਰ ਸਿੱਖ।
ਵਾਕਿਆ ਹੀ ਵਾਕਿਆ ਯਾਰ ਦੁੱਖ ਹੀ ਟੁੱਟੇ ਪਏ।
ਕੋ ਹੈ ਕਿ ਨਹੀਂ? ਉਹ ਤਾਂ ਤੂੰ ਆਖਣਾ ਐਵੇਂ ਪਿਓ ਪੁੱਤ ਰੌਲਾ ਹੀ ਪਾਈ ਜਾਂਦੇ ਆ।
ਨਹੀਂ ਵਾਕਿਆ ਸਿਰਾ ਚੀਜ਼ ਆ।
ਹੈ ਕਿ ਪੈਸੇ ਵੇ ਉਹ ਉਤਰਾ ਹੀ ਢੱਕਣ ਖੁੱਲ ਜਾਂਦੇ ਆ।
ਹੈਂ,
ਕਿਉਂ ਮੰਨਦਾ ਵਾ?
ਮਤਲਬ ਗਾਂ ਨਾ ਵੀ ਗਾਂ ਬਾਤਾਂ ਵਾ ਤੇ
ਹੈ ਕਿ ਨਹੀਂ ਗੱਲ?
ਬਸ ਜਿਹੜਾ ਲੈ ਗਿਆ ਯਾਦ ਹੀ ਕਰੂ।
ਮੈਂ ਨਾ ਸਾਹ ਸਾਹ ਨਾ ਯਾਦ ਕਰੂ, ਉਤਰਾ ਨਹੀਂ ਸਾਹ ਸਾਹ ਨਾ।
ਬਾਕੀ ਇੱਕ ਗੱਲ ਹੋਰ ਆ, ਤੇ ਵੀ ਦੂਜਾ ਨਾਂ ਕੀ ਲੈਂਦੇ?
ਹਾਂ ਲੈ ਹੁਣ ਬੁੱਢਾ ਵੀ ਦੋ ਧਾਰਾਂ ਮਾਰਦੇ, ਬੁੱਢਾ ਕਿਹੜੀ ਨੌ ਧੀ ਨਾਲੋਂ ਮਾੜਾ ਵਾ। ਚੱਲ ਬੁੱਢਿਆ, ਚੱਲ ਬੁੱਢਿਆ, ਵੇਖ ਜਵਾਨਾ ਵੇਖ, ਏ ਇੱਧਰ ਵੇਖ ਕੁਲਦੀਪ ਸਿਆਂ, ਵੇਖ
ਹਾਏ ਹਾਏ, ਇਹ ਪਾਉਂਦਾ ਇਹ ਆ ਪੁਰਾਣੀ ਚਵਾਈ ਇਹਦੀ। ਇਹ ਟਕਾ ਕੇ ਇਹ ਲਾਊ ਛੱਤ,
ਹੈ ਸੁਣਾ ਗੱਲ ਹੈ ਜਿਆਦੀ ਗੱਲ ਗਾਂ ਜਰਾ।
ਇਹ ਲਾਉਂਦਾ ਛੱਤਾਂ ਨਾਲ ਚ। ਹਾਂ, ਬੜੀ ਸਿਰਾ
ਜਿਆਦਾ ਆ ਮੇਰੇ 10 10 15 15 ਧਾਰਾਂ ਮਾਰੀਆਂ।
ਹੁਣ ਆਂਦੇ ਰੱਖਣ ਨੂੰ ਰੱਖੂ,
ਵੇਖ ਲਾ ਹਨਾ, ਕਿਲੋ ਦੁੱਧ ਮਾਰਿਆ।
ਜਿਆਦੀ ਗੱਲ ਗਾਂ।
ਬੜੀ ਚੰਗੀ ਚਵਾਈ ਆ,
ਉਹ ਤੁਮਕੇ ਚੋਈ ਜਾਂਦੇ ਉਧਰ ਵੇਖ ਪੋਲੀ।
ਪੋਲੀ ਬਹੁਤ ਆ। ਮੈਂ ਨਾ ਜਮਾ ਨਵਾਂ ਬੰਦਾ ਜਿਹਨੇ ਕਦੇ ਧਾਰ ਵੀ ਨਹੀਂ ਨਾ।
ਲੈ ਹੁਣ ਰੇਟ ਵੀ ਕੁਲਦੀਪ ਸਿੰਘ ਪੋਲਾ ਜਿਹਾ ਹੀ ਕਰ ਦਿੰਦੇ, ਇਹੋ ਜੀ ਜਿੰਨੀ ਪੋਲੀ ਆ ਇਹਦਾ ਭਾਵੇਂ ਕੁੜੀ ਆਵਾ ਇੱਕ 40 ਕਰੀਏ, ਇੱਕ 30 ਕਰੀਏ, ਹਾਂ ਨਾ ਇਹ ਨਾ ਇੱਕ 20 ਦੀ ਦੇ ਦਾਂਗੇ।
ਲੈ
ਇੱਕ 20 ਦੀ ਦੇ ਦਾਂਗੇ ਆਪਾਂ।
ਆ
ਪੱਕੀ ਗੱਲ ਆ।
ਕਰਨਾ ਇੱਕ 22 ਤੇ ਹੀ, ਇੱਕ 20 ਦੀ ਮੂੰਹ ਨਿਕਲਿਆ ਵਾ, ਇੱਕ 20 ਦੀ ਨਿਕਲਿਆ, ਇੱਕ 20 ਦੀ ਦੇਵਾਂਗੇ ਹੁਣ।
ਹਾਂ ਸੱਚ ਗੱਲ ਇਹ ਤੇ ਮਤਲਬ ਤਾਂ ਆਂਦੇ ਹੁੰਦੇ ਆ 2-3 ਹਜ਼ਾਰ ਵੀ ਬਚਦਾ ਜਾਵੇ ਕੁਲਦੀਪ ਸਿੰਘ, ਧੰਨ ਤਾਂ ਨਾ ਪਹਿਲਾਂ ਅਗਲਾ ਦੋ ਚਵਾਈਆਂ ਕਰੇ ਆਣ ਕੇ
ਮੈਂ ਨਾ 100 ਦੀ 100
ਗਾਂ ਬਾਤਾਂ ਵਾ।
ਕਰਨਾ ਇਹਦਾ ਤਾਂ ਹੀ, ਪਰ ਆਂਦੇ ਹੁੰਦੇ ਆ ਪਾਣੀ ਜਿਹੜਾ ਨਾ ਵਗਦਾ ਹੀ ਚੰਗਾ ਵਾ, ਜਾਲਾ ਪੈ ਜੇ ਬੜਾ ਬੁਰਸ਼ ਬਰਸ਼ ਫੇਰਨਾ ਪੈਂਦਾ ਮੁੜ ਕੇ।
ਬੜੀ ਝੋਟੀ ਚੰਗੀ।
ਹੈਂ
ਹਾਂ,
ਬਾਕੀ ਕੱਦ ਕਾਠ ਫੁੱਲ ਵੱਡਾ ਵਾ।
ਆ ਨਹੀਂ ਸਹੀ ਗੱਲ ਏ, ਜਾਲੇ ਪੈ ਵੇਖੇ ਆ ਤੇ ਹਾਂ ਆ
ਬੜੀ ਕੱਟੀ ਚੰਗੀ। ਲਿਆ ਕੇ ਕੱਢ ਕੇ ਆ ਗਈ ਸ਼ੇਰਾ।
ਚਲੋ ਵੀਡੀਓ ਜ਼ਿਆਦਾ ਲੰਮੀ ਬਣ ਜਾਣੀ ਆ ਤੇ
ਨਹੀਂ ਕੋਈ ਨਹੀਂ, ਬੰਨ ਦੇ ਅੱਜ ਮੌਸਮ ਠੰਡਾ, ਦੇਖੀ ਜੇਗੀ ਜਿਹੜੀ ਹੋਊ।
ਵਿਖਾ ਦੇ ਨਹੀਂ ਆਪਦਾ ਜਲਵਾ। ਇਹ ਉਹ ਕਾਪਿਆ ਹੀ ਆਪਣਾ ਹੱਥ ਚੜਾਉਣ ਵਾਲਾ ਕੀ ਨਾਮ ਆ ਤੇ ਇਹ ਛੇਆਂ ਜਾਂ ਕਰਾ ਲਈ, ਕਰਾ ਲਈ।
ਅੱਛਾ, ਗਲਵਜ਼ ਚੈੱਕ ਕਰਾ ਲਈ।
ਕਿਉਂ
ਇਹ ਕਿੰਨੇ ਚਿਰ ਦੀ ਗੱਭਣਾ?
ਇਹ 6.5 ਮਹੀਨਿਆਂ ਦੀ ਅੱਜ ਚੈੱਕ ਕਰਾਈ ਆਪਾਂ, 6 ਤੋਂ ਬਾਹਰ 6.5 ਮਹੀਨੇ ਦੀ ਲਾਵੇ ਕੋਈ।
6 ਕੰਪਲੀਟ ਕਰ ਗਈ, ਸੱਤਵਾਂ ਲੱਗ ਗਿਆ।
ਗੱਲ ਕਹੀ ਸਦਮਾ ਲੱਗ ਗਿਆ ਪੂਰੇ 6 ਤੋਂ ਬਾਹਰ ਤੁਰ ਪਈ, 6 ਪੂਰੇ ਇਸ ਵੇਲੇ ਹੋ ਗਏ ਲਾ ਲੇ।
ਓਕੇ,
ਡਾਕਟਰ ਤੇ ਬਾਹਰ ਹੁੰਦਾ ਸੀ ਪਰ ਆਪਾਂ 6 ਲਾ ਲੈਨੇ ਆ।
ਧਾਰਾਂ
ਧਾਰਾਂ ਬਰਾਬਰ ਆ, ਥੱਲੇ ਦੁੱਧ ਸਹੀ ਆ ਨਾ ਤੇ 6 ਤੋਂ ਬਾਹਰ ਆ ਮਲ,
ਧਾਰਾ 3 ਕਿਲੋ ਹੋਣੇ, 3 ਹੋਣੇ ਹੈਗਾ, 7 ਦਾ 8 ਦਾ ਵਿਖਾਵਾ ਵਾ।
6 ਕਿਲੋ ਯਾਰ, ਜਿਹੜਾ ਮਰਜ਼ੀ ਚੋਲੇ, ਤਸੱਲੀਆਂ ਕਰ ਲੈ।
ਜਿਹੜਾ ਮਰਜ਼ੀ ਚੋਲੇ ਤਸੱਲੀ।
ਵੇਖ ਆ ਐ ਸੁਣਾ, ਇਹ
ਕਿਉਂ
ਬਾਕੀ ਸੰਧੂ ਸਾਹਿਬ ਸੀਲ ਬੜੀ ਆ,
ਪੂਛਦਾ ਕੋਈ ਮੁੱਲ ਨਹੀਂਗਾ, ਹੈ ਪੂਛਦਾ ਕੋਈ ਮੁੱਲ ਨਹੀਂਗਾ
ਪੁੱਛਦਾ ਹੀ ਨਹੀਂ ਮੁੱਲ ਮਾਈ ਦਾ ਤਾਂ ਬਾਅਦ ਚ ਮਿਲਦੀ। ਪਹਾੜੇ ਤੇ ਸਿੰਗਲ ਹੱਡੀ ਦੀ
ਪਹਾੜੇ ਪਹਾੜੇ ਦੇ
ਪਹਾੜੇ ਤੇ ਕਿਤੇ ਗਾਂ ਖੇਡਾਂ ਤੇ।
ਹੱਡੀ ਵਹਿ ਦੀ ਕਿੱਥੇ ਪਈ ਆ।
ਬਾਕੀ ਤੂੰ ਸੋਚ ਆਪਣੇ ਕੁਲਦੀਪ ਸਿਆਂ, ਗੱਲਾਂ ਦੇ ਕਈ ਕਰਨ ਵਾਲੀਆਂ ਹੁਣ ਆਪਾਂ ਯਾਦ ਹੀ ਨਹੀਂ ਕਰਨੀਆਂ, ਆਪਾਂ ਛੇਤੀ ਮੁਕਾ ਦੇਣਾ ਵਾ ਕੰਮ। ਤੂੰ ਸੋਚ 4 ਮਹੀਨੇ ਪਹੂ ਭੱਜ ਜਾਂਦਾ, ਇਹਨੂੰ 6 ਹੋ ਗਏ ਤੇ 6 ਕਿਲੋ ਦੁੱਧ ਬਾਹਰ ਹੀ ਆ।
ਵਾਕਿਆ ਯਾਰ ਕੋਈ ਸ਼ੱਕ ਨਹੀਂ।
ਤੂੰ ਸੋਚ ਇਹਦੇ ਆਪ ਛੱਡਣੀ ਪੈਣੀ ਧੱਕੇ ਨਾਲ ਹੀ, ਇਹਦੇ ਕੋਈ ਸਿੰਗਾਂ ਲੈ ਨਾ ਜਾਵੇ, ਸਿੰਗਾਂ ਨਾਲ ਕਿਤੇ ਪੀਂਘਾਂ ਪਾਉਣੀਆਂ ਤੇ ਜਦੋਂ ਮਰਜ਼ੀ ਡਾਂਗ ਮਾਰ ਕੇ ਮਾਰੇ ਸਿੰਗ ਤੇ ਉਹ ਗਿਆ ਕਰਕੇ।
ਹਾਂ, ਨਾ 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 ਨਾ, ਉਹ ਬਸ
ਨਹੀਂ ਸਹੀ ਗੱਲ ਏ, ਫਿਰ 90 95 ਦੇ ਸਿੰਗ ਟੁੱਟ ਜਾਂਦੇ ਤੇ
ਰੋਜ਼ ਮੈਂ ਥੱਲੇ ਬਹਿਣ ਲੱਗਾ ਜੀ ਹੁਣ।
ਹਾਏ, ਨਾਲੇ ਥਾਪੀ ਠੋਕਤੀ ਫੇਰ ਵੀ ਐਂ ਮਿਲਦੀ ਆ।
ਬੜੀ ਜ਼ਿਆਦੀ ਸੀਲ ਆ।
ਪਹਾੜਾ ਪਾਓ।
ਫੀਲੀਆਂ ਗਾਂ ਗੱਲਾਂ ਤੇ।
ਚਵਾਈ ਇਹਦੀ ਵੀ ਉਹਦੇ ਵਾਂਗੂ ਕੋਈ ਭੂਰ ਛਿੱਟਾ ਨਹੀਂ, ਪੋਲੀ।
ਪੋਲੀ
ਬੰਬ।
ਹਰੇ ਵੇਖ ਲੋ, ਇਹ ਮਲਿਕ ਸਾਹਿਬ ਦੀ ਸੱਜੇ ਡੰਗਰ ਦੀ ਪੋਲਾ ਹੁੰਦਾ ਵਾ, ਇਹ ਹੁਣ ਵੀ ਪੋਲੀ ਆ।
ਕੀ ਬਾਤ ਹੈ। ਹਾਂ, ਜਦੋਂ ਤੋਕੜ ਹੋ ਜਾਂਦਾ, ਟੈਟ ਹੋ ਜਾਂਦਾ ਕੰਮ।
ਟਾਈਟ ਹੋ ਜਾਂਦਾ ਕੰਮ ਦੋਵੇਂ ਪਾਸੇ।
ਮਿਲਕ ਵੇਨ ਵੇਖ ਆਉਂਦੀ, ਦੁੱਧ ਸੱਜਰ ਨੇ ਚੰਗਾ ਦਿੱਤਾ।
ਮਲੇ ਦੁੱਧ ਵਾਲੀ ਮੈਂ ਆ, ਮੂੰਹ ਨਹੀਂ ਦੱਸਣਾ, ਇਹ ਮੈਨੂੰ ਪਤਾ ਇਹ ਕਿੰਨਾ ਦਿੰਦੀ ਰਹੀ ਆ, ਆਪਾਂ ਦੱਸਦੇ ਨਹੀਂ ਆ।
ਇਹਨੇ 13-14 ਕਿਲੋ ਦੁੱਧ ਖੁੱਲਾ ਦਿੱਤਾ ਉਹ।
ਪੱਕਾ ਪੱਕਾ।
ਹਾਂ,
ਇਹ ਆਈ ਵੀ ਲਾਗੋ ਬੰਨਿਓ ਆ।
ਓਕੇ।
ਹਾਂ,
ਕੁਲਦੀਪ ਸਿੰਘ ਜਿਆਦੀ ਸਿਰਾ ਵਾ, ਚਲੋ ਆਂਦੇ ਹੁੰਦੇ ਆ ਤਾਰੀਫ ਕੀ ਕਰਨੀ ਆ, ਉਹ ਵੀ ਕੋਈ ਆਪਦਾ ਭੈਣ ਭਰਾ ਡਾਕਟਰ ਲੈ ਕੇ ਆਵੇ,
ਬਾਕੀ ਉਹ ਲਫਾਫਾ ਵਿਖਾ ਦਿਓ, ਲਫਾਫਾ ਵੀ ਪਿਆ ਵਾ। ਹਾਂ, ਬਾਕੀ ਕੋਈ ਆਨਲਾਈਨ ਖੜਦਾ ਵਾ ਸੰਧੂ ਸਾਹਿਬ
ਆ
7 ਦਿਨ ਦੇ ਵਿੱਚ ਦੱਸ ਦੇ,
ਤੇ 7 ਦਿਨ ਦੇ ਵਿੱਚ ਵਿੱਚ ਦੱਸ ਦੇ।
ਨਹੀਂ,
ਜੇ ਘਾਟ ਨਿਕਲਦੀ ਤਾਂ ਆਉਣ ਜਾਣ ਦਾ ਕਿਰਾਇਆ ਆਪਣਾ।
ਬਾਕੀ ਕੋਈ ਮੱਝ ਥੱਲੇ ਬਹਿ ਗਏ ਸੱਜਰ ਨਹੀਂ ਤਾਂ ਗੱਲਾਂ ਕਰਨ ਦਿੰਦੀ ਜਿੱਦਾਂ ਮੈਂ ਕਰਨ ਡਿਆ ਵਾਂ।
ਓਕੇ। ਚਾਰ ਬੰਦੇ ਪਾਲੇ ਆਸੇ ਪਾਸੇ ਭੱਜੇ ਫਿਰਦੇ ਇਹਦੇ
ਆਪਣੇ ਕੋਲ ਤੇ ਪ੍ਰਾਹੁਣੇ ਆਉ, ਕੱਲ ਪਰਸੋਂ ਹੀ ਆਈ ਆ, ਨਹੀਂ ਘਰ ਦਾ ਪਹੂ ਜਿਹੜਾ ਉਹ ਟੀਕੇ ਲਵਾਉਂਦਾ ਵਾ।
ਆ ਡੱਬਾ ਪਾਪਾ ਡੱਬਾ ਲਿਆਇਓ।
ਲਵਾਉਂਦਾ।
ਲੈ ਤੇ ਕੁਲਦੀਪ ਸਿੰਘ
ਹਾਂ, ਬੜਾ ਔਖਾ।
ਆ ਵੇਖਿਓ ਭਾਜੀ,
ਕਈ ਨਾ ਵਾਂਢੇ ਚੱਲ ਜੀਏ, ਆਪਦਾ ਜੀ ਨਹੀਂ ਲੱਗਦਾ।
ਧਾਰਾਂ ਵੇਖ।
ਸਹੀ ਗੱਲ ਏ।
ਬਸ ਰਾਣਾ ਬਸ, ਕੀ ਬਾਤ। ਨਾਲੇ ਅਜੇ ਪਸਮਨ ਨਹੀਂ ਦਿੱਤੀ, ਪਹਿਲਾਂ ਹੀ ਮਾਰਤੀ ਆਪਾਂ।
ਨਾ ਨਾ, ਇਹ ਤੇ ਆਂਦੇ ਹੁੰਦੇ ਪਸਮ ਤੋਂ ਪਹਿਲਾਂ ਹੀ ਦੋ ਦੋ ਧਾਰਾਂ ਮਰਾਤੇ, ਕੋਈ ਗੱਲ ਹੀ ਨਹੀਂ ਤੇ
ਪਹਿਲੋਂ ਪਹਿਲੋਂ ਹੀ
ਓਕੇ,
ਮੈਂ ਟਾਈਮ ਲੱਗਣਾ ਵਾ।
ਸਿਰਾ ਵਾ ਤੇ
ਬਿਲਕੁਲ ਯਾਰ।
ਬਾਕੀ ਜਿਹਦੇ ਨਾਲ ਹੁੰਦੀ ਅਗਲਾ ਭਾਵੇਂ ਚੋ ਕੇ ਚਾਰ ਚਵਾਈਆਂ ਕਰੇ। ਕੁਲਦੀਪ ਸਿੰਘ ਪੈਸੇ ਲਾਉਣੇ ਅਗਲੇ ਨੇ।
ਨਹੀਂ, ਬੜੀ ਚਵਾਈ ਲੱਗੀ
ਹਾਂ ਵੇ
ਬਾਕੀ ਇਹ ਨਾ ਕਦੇ ਕੋਈ ਟੀਕੇ ਤੇ ਮਿਲਦੀ ਆ, ਮੈਂ ਥੋੜੀ ਕਾਹਲੀ ਕਰਨ ਡਿਆ, ਵੀਡੀਓ ਲੰਮੀ ਬਣ ਡਈ ਆ।
ਪਹਾੜੇ ਤੇ। ਹਾਂ, ਪਹਾੜੇ ਤੇ ਉਹ ਜਦੋਂ ਪਹਾੜੇ ਉਤਰਨਾ, ਪਹਾੜੇ ਤੇ ਲੱਗੀ ਖੜੀ ਆ।
ਤੇਰੇ ਸਾਹਮਣੇ ਸਾਡੇ ਕੋਲ ਤੂੰ ਘੰਟਾ ਹੋ ਗਿਆ ਇਹਨੂੰ। ਹਾਂ
ਮੈਂ ਦੇ ਕਿੰਨੇ ਦੀ ਦੇਣੀ ਹੋ ਇੱਧਰ
ਦੋਵੇਂ ਟਾਈਮ ਚਲਾਵਾਂਗੇ, 6 ਲੀਟਰ ਤੋਂ ਬਾਹਰ ਦੁੱਧ।
ਅਜੇ
ਮੈਦਾਨ 'ਚ ਸੱਦ ਬਾਪੂ ਨੂੰ।
ਇਹ ਕੀ ਨਾ ਵਾ, ਇਹ ਤੇ 75 75 ਕਰਦੀ ਆ, ਨਾ 75 ਕਰਨਾ ਨਾ 65 ਕਰਨਾ ਵਾ।
ਇਹ ਪਤਾ ਕੀ ਆ,
ਹਾਂ ਨਾ ਇਹਦਾ 62,000 ਰੁਪਈਆ ਲੈਣਾ, ਉਹ ਚੋਂ ਵੀ ਛੋਟ ਛੱਪਾ ਕਰਕੇ ਘਲਾਵਾਂਗੇ।
60,000 ਦੀ ਦੇਣੀ ਆ।
ਅੱਛਾ, ਬਾਹਰ ਚੋਂ
ਹਾਂ ਬਾਹਰ ਚੋਂ ਇਹ ਤੇ 75 ਜਿਹੜੀ ਇਹਦੀ ਉਤਰਾ ਵਾ ਉਤਰਾ 75 75 ਹੀ ਕਰਦੀ ਆ, ਪਰ ਇਹਨੂੰ ਕਮਲੀ ਨੂੰ ਪਤਾ ਨਹੀਂਗਾ।
ਆ ਗਈ ਗੁਰਲਾਲ, ਆ ਗਈ ਉਹ
ਮੈਂ ਤਾਂ ਹੁਣ ਤੋਂ ਬਿਨਾਂ ਧਾਰਾਂ ਮਰਾਤੀਆਂ ਵੇਲਾ ਆਪਾਂ
ਆ ਗਈ। ਨਾੜ ਵੇਖੋ ਉਹਦੀ ਦੁੱਧ ਵਾਲੀ।
ਹਾਂ, ਗਾਂ ਬਾਤਾਂ ਭਾਜੀ, ਗਾਂ ਬਾਤਾਂ ਮਾਰੇ ਉੱਠ ਪਿਆ ਇਹਦੇ ਥੱਲਿਓਂ।
ਨਾ ਕਿਤੇ ਗੱਲਾਂ ਹੀ ਗਾਵਾਂ ਤੇ ਗਾਂ ਖੇਡਾਂ ਤੇ। ਹਾਂ
ਬਾਕੀ ਕੋਈ ਭੈਣ ਭਰਾ ਇਹ ਨਾ ਕਵੇ ਹੱਥਾਂ ਜਿਹੜਾ ਥੋੜਾ ਲੰਮਾ ਰੱਖਦੀ ਆ ਨਾ,
ਨਹੀਂ ਯਾਰ,
ਧਾਰਾਂ ਬਰਾਬਰ ਆ,
ਨਹੀਂ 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 ਨਹੀਂ, ਓਕੇ
ਧਾਰਾਂ ਬਰਾਬਰ ਆ।
ਧਾਰਾਂ ਬਰਾਬਰ ਆ। ਆਪਾਂ ਚਾਰ ਚਵਾਈਆਂ ਕੀਤੀਆਂ ਇਹਦੀਆਂ ਹੁਣ ਤੇ। ਹਾਂ ਆਪਾਂ ਵੇਖ ਲੱਤਾਂ ਵੇਖ ਕਿਹੜੇ ਸਟਾਈਲ ਨਾਲ ਆਂਦੀ, ਵੇਖ ਲੋ।
ਓਕੇ। 62,000 ਚੋਂ ਛੋੜ ਛੱਪਾ ਬਿਲਕੁਲ। ਇਹ ਸੱਜਰ ਮੈਂ ਲੇਵਾ ਵੇਖੀ ਕਿਵੇਂ ਬਣਾਉਂਦੀ।
ਹਾਂ
ਗਾਂ ਬਾਤਾਂ ਕਰੂ ਭਾਜੀ, ਤੈਨੂੰ ਦੱਸਣੇ ਦੁੱਧ ਵਾਲੀ ਆ ਮੱਝ ਜਿੱਥੋਂ ਲਈ ਆ ਨਾ ਆਪਾਂ।
ਉਹ ਥਣ ਵੈਸੇ ਭੋਰਾ ਕਿ ਛੋਟਾ ਰੱਖਦੀ ਆ, ਧਾਰਾਂ ਬਰਾਬਰ ਆ।
ਹੁਣ ਕੋਈ ਭੈਣਾਂ ਭਰਾਵਾਂ ਨੂੰ ਸੁਨੇਹਾ ਪੱਤਰ ਵੀ ਆਪਦੀਆਂ ਤਸੱਲੀਆਂ
ਸਾਰੇ ਭੈਣ ਭਰਾਵਾਂ ਨੇ ਇਹੋ ਹੀ ਆ, ਆਪਦੀ ਨਰਖ ਪਰਖ ਕਰਕੇ ਖੜੋ, ਮੁੜ ਕੇ ਕਿਸੇ ਨੂੰ ਉਲਾਮਾ ਨਾ ਦਿਓ। ਆਂਦੇ ਹੁੰਦੇ ਆਪਾਂ ਤੇ ਕੋਈ ਕਿਸੇ ਨੇ 2500 ਵਪਾਰੀ ਨੇ ਲੈਣਾ, ਕਿਸੇ 2000 ਲੈਣਾ ਹੈ, ਤੇ ਕਿਸੇ ਨੂੰ ਮਾੜਾ ਨਾ ਆਖੋ
ਫੇਰ ਕਹਿੰਦੇ ਫਲਾਣੇ ਦੀ ਵੀਡੀਓ ਪਾਉਣੀ, ਆ ਜਾਓ ਬਾਈ ਜੀ।
ਹੱਥ ਜੋੜਦਾ ਮੈਂ ਸੰਧੂ ਸਾਹਿਬ, ਭਾਵੇਂ 5-7 ਜਿੰਨੇ ਜੀ ਕਰਦੇ ਹੈਗੇ ਆਣ ਕੇ ਇੱਥੇ ਮੱਝ ਵੇਖਣ, ਬਾਅਦ ਚ ਅਗਲੇ ਦਿਨ ਆਣ ਕੇ ਕਿਸੇ ਦੀ ਸੱਸ ਆ ਜਾਂਦੀ, ਇਹਦਾ ਸੂਆ ਉੱਚਾ, ਉਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਇਹ ਰਕਮਾਂ ਲਾਈਆਂ
ਹੈ, ਮੁੜ ਕੇ ਨਾ ਕਿਸੇ ਨੂੰ ਉਲਾਮਾ ਦਿਓ।
ਹਾਂ,
ਨਹੀਂ।
ਕਿਉਂ ਆਂਦੇ ਹੁੰਦੇ ਆਪਾਂ ਨਰਖ ਪਰਖ ਨਾਲ ਪਹੂ ਲਈਦਾ, ਅਗਲਾ ਨਰਖ ਪਰਖ ਨਾਲ ਆਪਦਾ ਇੱਥੇ ਤਸੱਲੀਆਂ ਕਰੇ, ਮੁੜ ਕੇ ਨਾ ਕੋਈ ਉਲਾਮਾ ਦੇਵੇ ਹੈ।
ਮੁੜ ਕੇ ਨਾ
ਬਾਕੀ ਜੇ ਕੋਈ ਆਪਣੇ ਤੋਂ ਗੱਭਣ ਮੱਝ ਖੜਦਾ 6-7 ਦਿਨ ਜਿਹੜੀ ਆ ਉਹ 6-7 ਦਿਨਾਂ 'ਚ ਆਪਦੇ ਡਾਕਟਰ ਤੋਂ ਚੈੱਕ ਕਰਾ ਕੇ ਦੱਸ ਦੇ।
ਗੱਲ ਪਤਾ ਕੀ ਸੰਧੂ ਸਾਹਿਬ, ਜਿਹੜਾ ਬੰਦਾ ਦਿਲੋਂ ਸੱਚਾ ਹੁੰਦਾ ਨਾ, ਫਿਰ ਦੁੱਖ ਬੜਾ ਲੱਗਦਾ ਵਾ।
ਬੜਾ ਲੱਗਦਾ ਭਰਾਵਾ।
ਹਾਂ,
ਕਿਉਂਕਿ ਦੁਨੀਆ ਬਣਦੀ ਚਾਤਰ।
ਚਾਤਰ ਬਹੁਤ ਜ਼ਿਆਦੀ।
ਹੁਣ ਮੈਂ ਨਾ ਤੈਨੂੰ ਸੱਚਾਈ ਦੱਸਦਾ ਵਾਂ, ਉਹ ਜਿਹੜੀ ਤੁਸੀਂ ਵੀ ਮੱਝ ਖੜਨ ਲੱਗੇ ਹੋ, ਤੁਹਾਨੂੰ ਹੀ ਮੱਝ ਨਹੀਂ ਦਿੱਤੀ, ਜਿਹਦੇ ਸਿੰਗ ਵੱਢੇ ਸੀ, ਉਹ ਆਪਣੇ ਕੋਲ ਸੂਈ, ਉਹਦੇ ਕੋਲ ਜਾ ਕੇ ਕਰਮਾਂ ਵਾਲੀ ਨੇ ਕੱਟੀ ਭੁੱਲ ਗਈ।
ਓਕੇ।
ਕੱਟੀ ਭੁੱਲ ਗਈ।
ਵੇਲਾ
ਹੈਂ, ਕੀ ਕਿਸਮਤ।
ਇੱਥੇ ਚਵਾ ਕੇ ਦਿੱਤੀ ਆਪਾਂ,
ਇੱਥੇ ਮੈਂ ਨਾ 6 ਦਿਨ ਚੋਈ ਹੋਣੀ ਤੂੰ 5 ਦਿਨ।
ਮੈਂ ਤੈਨੂੰ ਦੱਸੀ ਗੱਲ
ਤੇ ਕੱਟੀ ਦਾ ਕਰਕੇ ਹੀ ਉਹ ਵੀਰ ਨੇ ਮੱਝ ਲਈ।
ਹੈ, ਉਹ ਤੈਨੂੰ ਦੱਸੀ ਗੱਲ ਹੈ, ਪਤਾ ਨਹੀਂ ਇੱਥੋਂ ਚੜੋ, ਉਹ ਤੈਨੂੰ ਦੱਸ ਕੁਦਰਤੀ ਕੀ ਨਾ ਫਲ ਭੁੱਲ ਜਾਂਦਾ ਵਾ।
ਕੀ ਬੰਦਾ ਕਰੂ, ਇਹ ਕਰਮਾਂ ਦੀਆਂ ਗੱਲਾਂ, ਕਰਮਾਂ ਦੀਆਂ।
ਕਰਮਾਂ ਦੀਆਂ ਗੱਲਾਂ, ਕਰਮਾਂ ਦੀਆਂ।
ਹੈ, ਉਹ ਤੈਨੂੰ ਕਰਮਾਂ ਦੀਆਂ
ਯਾਰ ਅਸੀਂ ਆਪ ਇੱਕ ਵਾਰੀ ਬੂਰੀ ਮੈਂਹ ਚੋ ਕੇ ਲਈ ਭਾਊ, ਤੇ ਜਦੋਂ ਗੱਡੀ 'ਚ ਚੜਾ ਕੇ ਤੇ ਲੈ ਆਂਦੀ, ਸ਼ਾਮ ਨੂੰ ਜਦੋਂ ਛੱਡਿਆ ਬੱਚਾ ਤੇ ਉਹ ਘਰੇ ਮੇਰਾ ਬੱਚਾ ਹੀ ਨਹੀਂ, ਮਗਰ
ਆ। ਹਾਂ,
ਬੜਾ ਔਖਾ।
ਚਿੱਟਾ ਕੱਟਾ ਸੀ ਉਹਦੇ, ਉਹਨੇ ਮਾਰੀ ਲੱਤ, ਕਹਿੰਦੀ ਪਰੇ ਕਰੋ।
ਤੇ ਉਹ ਤੇਰੇ ਮਨ ਨੂੰ ਕਿੱਡੀ ਲੱਗੀ, ਤੂੰ ਆਨਾ ਮੈਂ ਦੁੱਧ ਚੱਲ 4 ਲੀਟਰ ਦੇਣ ਵਾਲੀ ਮੱਝ ਆ ਤੇ ਮੈਂ ਘਰੇ ਟਿਕਾ ਲੂੰਗਾ।
ਹਾਂ ਵੀ ਆਪਾਂ ਘਰੇ ਲਾ ਦਈਏ।
ਹੈਂ, ਤੇ ਵੇਖ ਲਾ ਮੁੜ ਕੇ ਸੂਪੀ ਤੇ ਉਹ 4 ਕੁ ਦਿਨ ਚੋਂ ਪੰਜਵੇਂ ਦਿਨ ਉਹਨਾਂ ਕੋਲ ਜਾਂਦੀ ਆ ਤੇ ਕੱਟੀ ਕਿੱਡੀ ਸੋਹਣੀ, ਜੋ ਕੱਟੀ ਭੁੱਲ ਗਈ, ਪਤਾ ਨਹੀਂ ਹੁਣ ਫੋਨ ਕਰਕੇ ਪੁੱਛਾਂਗੇ ਜਾਂ ਉਹ ਆ ਗਈ ਰੁਕ ਤੇ ਨਹੀਂ। ਇਹ ਕੁਦਰਤੀ ਆ, ਮਤਲਬ ਆਨੰਦ ਆ ਜੂਗੀ ਉਤਰਾ ਵੈਸੇ।
ਨਹੀਂ ਆ ਜੂਗੀ, ਆ ਜੂਗੀ, ਆ ਜੂਗੀ, ਦੁੱਧ ਵਾਲੀ ਮੈਂਹ ਆ ਜੂਗੀ, ਸੁਧਰ ਜਾਣੀ।
ਹਾਂਜੀ, ਤੇ ਬੁਲਾ ਦਈਏ
ਬੁਲਾ ਦਈਏ ਫਤਿਹ ਫਿਰ।
ਹਾਂਜੀ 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 ਹਾਂਜੀ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੋਈ ਬੋਲਿਆ ਚੱਲਿਆ ਮਾਫ ਕਰਨਾ, ਕਿਸੇ ਦੇ ਖਿਲਾਫ ਆਪਾਂ ਵੀਰ ਗੱਲ ਨਹੀਂ ਜੋ ਮਾੜੀ ਕਰਨ ਵਾਲੇ ਬੰਦੇ, ਤੇ ਸਹੀ ਗੱਲ ਆਪੋ ਆਪਣਾ ਕਿੱਤਾ ਵਾ ਆਂਦੇ ਹੁੰਦੇ, ਹਰ ਇੱਕ ਨੇ 2000 ਲੈ ਲੱਭਣਾ ਵਾ, ਕਿਸੇ ਨੂੰ ਮਾੜਾ ਕਿਉਂ
ਆਨੰਦ ਲਓ,
ਆਨੰਦ ਆਨੰਦ
ਆਖਣਾ,
ਪਤਾ
ਆਨੰਦ ਲਓ।
ਕਿਹੜੀ ਗੱਲੋਂ ਆਖਣਾ।
ਨਹੀਂ ਤੜਕੇ ਉੱਠਣਾ ਕਿ ਨਹੀਂ।
ਬਸ ਬਸ।
ਨਦੀ ਨਾਮ ਸੰਜੋਗੀ ਮੇਲੇ, ਇੱਥੇ ਕਿਸੇ ਦੇ ਬਹਿ ਰਹਿਣਾ ਵਾ।
ਆਏ ਹਾਏ ਹਾਏ ਹਾਏ, ਵਾਕਿਆ ਹੀ ਸਿਰਾ ਕਹਿਤਾ ਹੀ ਜਮਾਂ।
ਆ ਇਹ ਚਲੋ ਚਲੀ ਦਾ ਮੇਲਾ ਜੋ ਭਰਾਵਾ ਆ,
ਹਾਂ, ਜ਼ਿਆਦਾ ਫਿਰ ਪੌੜੀ ਲਾ ਕੇ ਚੜਨ ਵਾਲੀ ਗੱਲ ਨਹੀਂ।
ਤੈਨੂੰ ਦੱਸੀ ਗੱਲ ਆਪਾਂ ਕੁਲਦੀਪ ਸਿੰਘ, ਤੈਨੂੰ ਸੱਚੀ ਗੱਲ ਦੱਸਾਂ, ਭਰਾਵਾਂ ਨੂੰ ਵੀ ਦੱਸਦਾ, ਦਿਲੋਂ ਸੱਚਾ ਕੰਮ ਕਰਦੇ, ਦਿਲੋਂ ਸੱਚਾ।
ਗਾਂਹ ਕਰ ਸੰਧੂ ਸਾਹਿਬ, ਗਾਂਹ। ਧੰਨ
ਚਲੋ ਕਮਾਈ ਲਈਦੀ ਆ 1000 2000 ਭਾਵੇਂ ਕਿ ਚਾਰ ਲਈਏ, ਦਿਲੋਂ ਸੱਚਾ ਕਰੀਦਾ ਵਾ, ਆਖੀ ਦਾ ਨਾ ਕਿਸੇ ਨਾਲ ਧੋਖਾ ਹੋਵੇ।
ਧੰਨਵਾਦ, ਧੰਨਵਾਦ। ਬੁਲਾ ਦਈਏ ਫਤਿਹ।
ਬੁਲਾ ਦਈਏ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।